ਇੰਤਜ਼ਾਰ ਜਾਂ ਲਗਾਤਾਰ, ਇਸ ਸੰਬੰਧ ਵਿੱਚ ਸਾਡੇ ਨਾਲ ਟੈਲੀਫੋਨ ਤੇ ਜੋ ਹੈ ਜੁੜ ਗਏ ਨੇ ਗੁਰਤੇਜ ਸਿੰਘ ਢਿੱਲੋਂ, ਜੋ ਕਿ ਨਾਭਾ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਹਿ ਚੁੱਕੇ ਹੈ ਤੇ ਨਾਲ ਨਾਲ ਸੂਬਾ ਕਾਰਜਕਾਰਨੀ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਜੋ ਮੈਂਬਰ ਹੈ। ਅਸੀਂ ਉਹਨਾਂ ਨਾਲ ਇਸ ਮੁੱਦੇ ਤੇ ਗੱਲਬਾਤ ਕਰਾਂਗੇ ਤੇ ਨਾਲੇ ਹੋਰ ਵੀ ਕਈ ਗੱਲਾਂ ਕਰਾਂਗੇ ਜਿਨ੍ਹਾਂ ਦਾ ਕਿ ਸਰੋਕਾਰ ਸਿੱਧਾ ਸਿੱਧਾ ਜਨਤਾ ਦੇ ਨਾਲ ਹੈ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ Aone Punjabi TV ਤੇ ਬਹੁਤ-ਬਹੁਤ ਸਵਾਗਤ ਹੈ ਸਰ।
ਧੰਨਵਾਦ ਬਹੁਤ ਬਹੁਤ ਜੀ, ਤੁਸੀਂ ਜੁੜਨ ਦਾ ਮੌਕਾ ਦਿੱਤਾ, ਤੁਹਾਡਾ ਮੈਂ ਧੰਨਵਾਦ ਕਰਦਾ।
ਜੀ। ਗੁਰਤੇਜ ਜੀ, ਜਿਸ ਤਰ੍ਹਾਂ ਕਿ ਤੁਸੀਂ ਨਾਭਾ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਹਿ ਚੁੱਕੇ ਹੋ ਤੇ ਮੌਜੂਦਾ ਸੂਬਾ ਕਾਰਜਕਾਰਨੀ ਦੇ ਮੈਂਬਰ ਹੋ, ਤਾਂ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਜੋ ਪਟਿਆਲੇ ਜ਼ਿਲ੍ਹੇ ਵਿੱਚ ਬੁਨਿਆਦੀ ਢਾਂਚੇ ਦਾ ਵਿਸਤਾਰ ਤੇ ਲਗਾਤਾਰ ਇੰਤਜ਼ਾਰ ਹੋ ਰਿਹਾ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਸਰ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਂ ਸ਼ੁਰੂ ਤੋਂ ਪਟਿਆਲੇ ਜ਼ਿਲ੍ਹੇ ਦੀ ਡਿਵੈਲਪਮੈਂਟ ਲਈ ਹਮੇਸ਼ਾ ਸਿੰਸੀਅਰ ਐਫਰਟਸ ਕਰਦਾ ਰਿਹਾ ਤੇ ਹੁਣ ਵੀ ਜਾਰੀ ਨੇ ਮੇਰੇ।
ਜੀ ਜੀ।
ਮੈਂ ਜਦੋਂ ਕਾਂਗਰਸ ਦੀ ਸਰਕਾਰ ਸੀ ਇੱਥੇ, ਉਦੋਂ ਮੈਂ ਇੱਥੇ ਬਕਾਇਦਾ ਐਲੀਵੇਟਿਡ ਫਲਾਈਓਵਰ ਪਟਿਆਲੇ ਲਈ 800 ਕਰੋੜ ਰੁਪਏ ਦਾ ਪਲਾਨ ਕੀਤਾ ਸੀਗਾ।
ਜੀ, ਜੀ ਜੀ ਜੀ।
16 ਕਿਲੋਮੀਟਰ ਉਹਦਾ ਆਉਣ ਜਾਣ ਦਾ ਲੈਂਥ ਸੀਗੀ ਉਹਦੀ, ਜਿਹੜੀ ਕਿਲੋਮੀਟਰ ਦੀ 16 ਕਿਲੋਮੀਟਰ ਬੋਥ ਵੇ, ਇੱਕ ਸਾਈਡ ਤੋਂ 8 ਕਿਲੋਮੀਟਰ ਦੀ ਉਹਦੀ ਲੈਂਥ ਬਣਦੀ ਸੀ ਤੇ 1 ਕਿਲੋਮੀਟਰ ਤੇ 50 ਕਰੋੜ ਰੁਪਏ ਖਰਚ ਹੁੰਦਾ ਸੀਗਾ ਤੇ ਦੋਹੇ ਲੈਂਥ ਬਣਾ ਕੇ 16 ਕਿਲੋਮੀਟਰ ਬਣਦਾ ਸੀ, 16 5 80 ਤੇ 800 ਕਰੋੜ ਦਾ ਉਹ ਐਲੀਵੇਟਿਡ ਫਲਾਈਓਵਰ ਪਿਲਰ ਦੇ ਉੱਪਰ ਬਣਨਾ ਸੀ ਸ਼ਹਿਰ ਦੇ ਵਿੱਚ, ਉਹ ਪਲਾਨ ਕੀਤਾ ਸੀ ਉਹਦੇ ਸੰਬੰਧ ਚ ਮੇਰੀ ਮੀਟਿੰਗ ਹਰਦੀਪ ਸਿੰਘ ਪੁਰੀ ਜੀ, ਆਪਣੇ ਜਿਹੜੇ ਮਿਨਿਸਟਰ ਨੇ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ
ਜੀ। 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 ਜੀ ਜੀ। ਜੀ,
ਉਹਨਾਂ ਨਾਲ ਰਿਕੁਐਸਟ ਕਰਕੇ ਮੈਂ ਪਟਿਆਲੇ ਲਈ ਉਹਨਾਂ ਤੋਂ ਪ੍ਰੋਸੈਸ ਸ਼ੁਰੂ ਕਰਾਇਆ ਸੀ ਤੇ ਉਹਨਾਂ ਦੇ ਜਿਹੜੇ ਸੈਕਟਰੀ ਹਾਊਸਿੰਗ ਸੀਗੇ ਦਿੱਲੀ ਪੁਰੀ ਸਾਹਿਬ ਨੇ ਬਕਾਇਦਾ ਉਦੋਂ ਆਫੀਸ਼ੀਅਲੀ ਚਿੱਠੀ ਉਹਨਾਂ ਦੇ ਸੈਕਟਰੀ ਨੇ ਭੇਜੀ ਇੱਥੇ ਚੀਫ ਸੈਕਟਰੀ ਪੰਜਾਬ ਨੂੰ, ਕਰਨ ਅਵਤਾਰ ਸਿੰਘ ਜੀ ਨੂੰ ਵੀ ਆਹ ਜਿਹੜਾ ਪ੍ਰੋਜੈਕਟ ਹੈਗਾ ਕਿ ਮਿਨਿਸਟਰ ਸਾਹਿਬ ਨੇ ਕਿਹਾ ਇਹਨੂੰ ਕੀਤਾ ਜਾਵੇ ਤੇ ਇਹਦੀ ਰਿਪੋਰਟ ਤਿਆਰ ਕਰਕੇ ਭੇਜੋ ਤੇ ਜੋ ਇਹਦੀ ਬਣਦੀ ਫਾਰਮੈਲਿਟੀਜ਼ ਹੈਗੀਆਂ ਉਹ ਕੰਪਲੀਟ ਕੀਤੀਆਂ ਜਾਣ ਤਾਂ ਜੋ ਇਹਨੂੰ ਪ੍ਰੋਜੈਕਟ ਨੂੰ ਕੀਤਾ ਜਾ ਸਕੇ ਚੀਫ ਸੈਕਟਰੀ ਪੰਜਾਬ ਨੂੰ ਚਿੱਠੀ ਆ ਜਾਂਦੀ ਹੈ, ਉਸ ਤੋਂ ਬਾਅਦ ਅੱਗੇ ਗੱਲ ਤੁਰਦੀ ਹੈ ਇੱਥੇ ਪਟਿਆਲੇ 'ਚ ਮੇਰੀ ਆਫੀਸ਼ੀਅਲ ਮੀਟਿੰਗਸ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਹੋਈ ਫਿਰ ਚੀਫ ਇੰਜੀਨੀਅਰ PWD ਉਦੋਂ ਇੱਥੇ ਸੀਗੇ ਢੀਂਡਸਾ ਸਾਹਿਬ, ਉਹਨਾਂ ਨਾਲ ਬਕਾਇਦਾ ਮੇਰੀ ਆਫੀਸ਼ੀਅਲ 2 ਮੀਟਿੰਗਸ ਹੋਈਆਂ ਲੇਕਿਨ ਗੱਲ ਕਿ ਤਾਂ ਤੁਰਦੀ ਜੇ ਇੱਥੋਂ ਦੀ ਪੰਜਾਬ ਸਰਕਾਰ ਦਾ ਮਨ ਹੁੰਦਾ ਕਰਨ ਦਾ ਤੇ ਇੱਥੋਂ ਦੇ ਜਿਹੜੇ ਪਹਿਲਾਂ ਜਦੋਂ ਮੈਂ ਪ੍ਰੋਜੈਕਟ ਦਾ ਤਿਆਰੀ ਕੀਤੀ ਸੀ ਉਦੋਂ PWD minister ਸੀਗੇ ਰਜ਼ੀਆ ਸੁਲਤਾਨਾ
ਜੀ ਜੀ। ਜੀ, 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 ਜੀ ਜੀ। ਜੀ। ਜੀ, ਜੀ ਜੀ। ਜੀ। ਜੀ, ਜੀ ਜੀ।
ਤੇ ਬਕਾਇਦਾ ਮੈਂ ਕੈਪਟਨ ਸਾਹਿਬ ਨੂੰ ਵੀ ਚਿੱਠੀ ਲਿਖੀ ਸੀ।
ਜੀ।
ਕੈਪਟਨ ਸਾਹਿਬ ਨੇ ਵੀ ਇਹਨਾਂ ਦੇ OSD MP Singh ਦੀ ਚਿੱਠੀ ਮੈਨੂੰ ਆ ਗਈ ਸੀ ਵੀ ਕੈਪਟਨ ਸਾਹਿਬ ਨੇ ਗੋ ਅਹੈਡ ਦੇਤਾ।
ਜੀ। ਜੀ।
ਮੇਰੇ ਕੋਲ ਆਫੀਸ਼ੀਅਲ ਚਿੱਠੀਆਂ ਨੇ ਇਹਨਾਂ ਦੀਆਂ ਆਈਆਂ ਹੋਈਆਂ, ਉਹ ਮੈਂ ਤੁਹਾਨੂੰ ਸ਼ੇਅਰ ਵੀ ਕਰ ਦੂੰਗਾ।
ਜੀ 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 ਜੀ।
ਤੇ ਉਸ ਤੋਂ ਬਾਅਦ ਮੇਰੀ ਮੀਟਿੰਗ ਸ਼ੁਰੂ ਹੋ ਗਈਆਂ। ਰਜ਼ੀਆ ਸੁਲਤਾਨਾ ਦਾ ਮਹਿਕਮਾ ਬਦਲ ਕੇ PWD Vijender Singla ਕੋਲ ਆ ਜਾਂਦਾ।
ਜੀ ਜੀ।
ਤੇ ਵਿਜੇਂਦਰ ਸਿੰਗਲਾ ਆਫੀਸ਼ੀਅਲੀ ਲੈਟਰਸ ਇਹਨਾਂ ਤੋਂ ਜਦੋਂ ਟੇਕ ਓਵਰ ਕਰਦੇ ਨੇ PWD department ਆਪਣਾ, ਆਹ ਮਹਿਕਮੇ ਤੋਂ ਸੁਜੈਸ਼ਨਸ ਮੰਗਦੇ ਨੇ ਵੀ ਇੱਥੇ ਕੀ ਕੀ ਸੁਧਾਰ ਕੀਤੇ ਜਾਣ।
ਜੀ ਜੀ। ਜੀ ਜੀ।
ਟੋਟਲ 22 ਸੁਜੈਸ਼ਨਸ ਨਿਕਲ ਕੇ ਆਏ ਉਹਦੇ ਚ।
ਜੀ ਸਰ, ਇਹ ਤਾਂ ਹੋਈ ਐਲੀਵੇਟਿਡ ਪੁਲ ਦੀ ਗੱਲ, ਉਸ ਦੇ ਬਾਅਦ ਜੋ ਲਗਾਤਾਰ ਤੁਹਾਡੇ ਵੱਲੋਂ ਜੀ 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 ਜੀ
ਨਹੀਂ, ਇਹਨੂੰ ਮੈਂ ਕੰਪਲੀਟ ਇਹਨੂੰ ਮੈਂ ਕੰਪਲੀਟ ਕਰਦਾ ਕਿਉਂਕਿ ਆਹ ਇਸ਼ੂ ਦਰਸ਼ਕਾਂ ਤੱਕ ਪਹੁੰਚਣਾ ਜ਼ਰੂਰੀ ਹੈ।
ਜੀ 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 ਜੀ
ਜਦੋਂ ਉਹਨਾਂ ਨੇ PWD officers ਨਾਲ ਮੀਟਿੰਗ ਕੀਤੀ ਤੇ 22 ਪੁਆਇੰਟਸ ਉਹਨਾਂ ਨੇ ਕੱਢ ਕੇ ਦਿੱਤੇ ਵੀ ਆਹ ਸਾਨੂੰ ਸੁਧਾਰ ਕਰਨੇ ਚਾਹੀਦੇ ਹੈ।
ਜੀ
ਤੇ 21ਵਾਂ ਪੁਆਇੰਟ, ਸਰਕਾਰੀ ਚਿੱਠੀ ਹੈਗੀ ਮੇਰੇ ਕੋਲ, ਮੈਂ ਤੁਹਾਨੂੰ ਭੇਜ ਦੂੰਗਾ।
ਜੀ।
ਉਹਦੇ 'ਚ ਲਿਖਿਆ ਹੈ ਕਿ BJP ਦਾ ਪੰਜਾਬ 'ਚ ਇੱਕੋ ਹੀ ਐਲੀਵੇਟਿਡ ਫਲਾਈਓਵਰ ਬਣ ਰਿਹਾ ਹੈ, ਇਹਦੇ 'ਚ ਗੁਰਤੇਜ ਢਿੱਲੋਂ ਦਾ ਨਾਮ ਚਮਕ ਰਿਹਾ ਹੈ, ਕਿਰਪਾ ਕਰਕੇ ਆਹ ਪ੍ਰੋਜੈਕਟ ਤੁਸੀਂ ਆਪਣੇ ਹੱਥ 'ਚ ਲਓ, ਤੁਹਾਡਾ ਨਾਮ PGI Sangrur ਵਾਂਗੂ ਚਮਕੂਗਾ।
ਜੀ। ਓਕੇ। ਜੀ ਜੀ।
ਆ ਮੈਂ ਨਹੀਂ ਬੋਲ ਰਿਹਾ, ਆਹ ਸਰਕਾਰੀ ਚਿੱਠੀ ਬੋਲ ਰਹੀ ਹੈ।
ਜੀ ਜੀ ਜੀ।
ਇਹਨਾਂ ਨੇ ਜਦੋਂ ਚਿੱਠੀ ਦਾ ਮੈਨੂੰ ਪਤਾ ਲੱਗਿਆ, ਮੈਂ ਬਕਾਇਦਾ ਵਿਜੇਂਦਰ ਸਿੰਗਲਾ ਜੀ ਨੂੰ ਕਾਲ ਕੀਤੀਆਂ ਵੀ ਇਹਨੂੰ ਪ੍ਰੋਜੈਕਟ ਨੂੰ ਆਪਾਂ, ਮੈਨੂੰ ਪਤਾ ਲੱਗ ਗਿਆ ਸੀ ਮੇਰੇ ਸੋਰਸਿਸ ਤੋਂ ਕਿ ਇਹਨੂੰ ਰੱਦ ਕਰਨਾ ਚਾਹੁੰਦੇ ਨੇ, ਵੀ ਇਹਦੇ 'ਚ ਆਪਾਂ ਪ੍ਰੋਜੈਕਟਾ ਕਰਨਾ ਨਹੀਂ ਹੈਗਾ, ਵੀ ਕ੍ਰੈਡਿਟ ਗੁਰਤੇਜ ਢਿੱਲੋਂ ਨੂੰ ਚਲਾ ਜਾਊਗਾ।
ਜੀ। ਜੀ। ਜੀ ਜੀ। ਜੀ।
ਜਦੋਂ ਆਹ ਗੱਲ ਮੈਨੂੰ ਪਤਾ ਲੱਗੀ, ਚਿੱਠੀ ਮੇਰੇ ਕੋਲ ਆ ਗਈ ਆਫ the record, ਤੇ ਫਿਰ ਮੈਂ ਇਹਨਾਂ ਨੂੰ ਵਿਜੇਂਦਰ ਸਿੰਗਲਾ ਨੂੰ ਰਿਕੁਐਸਟ ਕਰਨ ਲਈ ਗੱਲ ਕਰਨੀ ਚਾਹੀ ਕਿ ਇਹਨੂੰ ਪ੍ਰੋਜੈਕਟ ਨੂੰ ਰੱਦ ਨਾ ਕਰੋ, ਇਹਨੂੰ ਕਰੋ, ਉਦਘਾਟਨ ਵੀ ਤੁਸੀਂ ਕਰਨਾ, ਕ੍ਰੈਡਿਟ ਵੀ ਤੁਸੀਂ ਲਓ, ਸ਼ਹਿਰ ਲਈ ਕੋਈ ਚੰਗੀ ਚੀਜ਼ ਬਣਦੀ ਹੈ ਇਹਨੂੰ ਬਣ ਜਾਣ ਦਿਓ।
ਜੀ। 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 ਬਿਲਕੁਲ ਜੀ, ਬਿਲਕੁਲ।
ਲੇਕਿਨ ਵਿਜੇਂਦਰ ਸਿੰਗਲਾ ਜੀ ਮੇਰੇ ਨਾਲ ਫੋਨ ਤੇ ਲਾਈਨ ਤੇ ਆਈ ਨਹੀਂ, ਇਹਨਾਂ ਕੋਲ ਨੰਬਰ ਫੀਡ ਹੈ ਮੇਰਾ, ਤੇ ਪੀਏ ਨੇ ਕਹਿੰਦਾ ਸੀ ਕਰਾਉਣਾ ਗੱਲ, ਮੁੜ ਕੇ ਉਹਨੇ ਅੱਜ ਤੱਕ, ਚਲੋ ਅੱਜ ਤੱਕ ਹੀ ਕਰਾਉਣੀ, ਹੁਣ ਤਾਂ ਪਾਵਰ 'ਚ ਹੀ ਨਹੀਂ ਰਹੇ ਉਹ, ਤੇ ਉਹ ਪ੍ਰੋਜੈਕਟ ਇਹਨਾਂ ਨੇ ਰੱਦ ਕਰਤਾ।
ਜੀ। ਜੀ। ਜੀ ਜੀ। ਸਰ, ਉਹ ਇੰਤਜ਼ਾਰ ਹਜੇ ਵੀ ਬਰਕਰਾਰ ਹੈ?
ਨਹੀਂ, ਇੰਤਜ਼ਾਰ ਤਾਂ ਹੁਣ ਇਹਨਾਂ ਦੇ ਪੱਲੇ ਕੀ ਰਹਿ ਗਿਆ।
ਜੀ।
ਜਿਹੜੀ ਹੁਣ ਸਾਡੀ 2027 ਚ BJP ਦੀ ਸਰਕਾਰ ਬਣੂਗੀ, ਉਦੋਂ ਸਾਡੀ ਸਰਕਾਰ ਬਣੂਗੀ, ਸੈਂਟਰ 'ਚ ਸਾਡੀ ਹੈਗੀ ਹੈ, ਉਹ ਪ੍ਰੋਜੈਕਟ ਗੁਰਤੇਜ ਢਿੱਲੋਂ ਪੂਰਾ ਕਰਕੇ ਦੇਊਗਾ ਪਟਿਆਲੇ ਦੇ ਲੋਕਾਂ ਨੂੰ ਐਲੀਵੇਟਡ।
ਜੀ। ਜੀ। ਤੇ ਉਹਦਾ ਫਿਰ ਸਟਾਰ ਪ੍ਰਚਾਰਕ ਵੀ ਗੁਰਤੇਜ ਢਿੱਲੋਂ ਹੀ ਬਣੇਗਾ?
ਚਲੋ ਜੀ, ਮੈਂ ਤਾਂ ਕਹਿੰਦਾ ਸਟਾਰ ਪ੍ਰਚਾਰਕ ਤਾਂ ਮੇਰੇ ਜ਼ਿਲ੍ਹੇ ਦੇ ਲੋਕ ਹੋਣਗੇ, ਜਿਹੜੇ ਅੱਜ ਦੇਖੋ ਨਾ ਟ੍ਰੈਫਿਕ ਦੀ ਸਮੱਸਿਆ ਕਿੰਨੀ ਵੱਡੀ ਹੈ ਪਟਿਆਲੇ ਚੋਂ।
ਜੀ। ਜੀ ਜੀ ਜੀ
ਲੈਟਸ ਸੇ ਕਿ ਆਫਿਸਰਸ ਕਾਲੋਨੀ ਚੋਂ ਨਿਕਲ ਕੇ 22 ਨੰਬਰ ਥਾਪਰ ਤੱਕ ਜਾਣਾ ਹੋਵੇ ਤਾਂ 35-40 ਮਿੰਟ ਲੱਗ ਜਾਂਦੇ ਨੇ।
ਜੀ। ਜੀ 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 ਬਿਲਕੁਲ।
ਤੁਸੀਂ ਦੇਖੋ ਨਾ, day by day traffic increase ਹੋ ਰਿਹਾ।
ਟ੍ਰੈਫਿਕ ਇਨਕਰੀਜ਼।
ਉੱਥੇ ਗੁਰਤੇਜ ਢਿੱਲੋਂ ਨੇ ਇਕੱਲੇ ਨੇ ਤਾਂ ਚੜ੍ਹਨਾ ਨਹੀਂ ਐਲੀਵੇਟਡ ਤੇ, ਕਿ ਵੀ ਮੈਂ ਆਪਣੇ ਲਈ ਬਣਾ ਰਿਹਾ, ਹੋਰ ਕਿਸੇ ਨੇ ਨਹੀਂ ਚੜ੍ਹਨਾ।
ਜੀ ਜੀ। ਨਹੀਂ, ਬਿਲਕੁਲ ਜੀ, ਸਾਰਿਆਂ ਲਈ, ਪੰਜਾਬ ਦੀ ਜਨਤਾ ਲਈ, ਪਟਿਆਲਾ ਦੀ ਜਨਤਾ ਲਈ ਜ਼ਰੂਰੀ।
ਉੱਥੇ ਪਟਿਆਲੇ ਦੇ 8 ਸਾਲ ਹੈ।
ਜੀ ਜੀ
ਹਾਂ, ਸੋ ਆਹ ਤਾਂ ਸੀ ਐਲੀਵੇਟਡ ਫਲਾਈਓਵਰ ਦੀ ਗੱਲ।
ਜੀ। ਸਰ, ਉਸ ਤੋਂ ਬਾਅਦ ਤੁਸੀਂ ਇੱਕ 4 ਲੇਨ ਜੋ ਹੈ ਪਟਿਆਲਾ ਤੋਂ ਨਾਭਾ ਲਈ ਵੀ, ਉਹਦੇ ਲਈ ਵੀ ਪ੍ਰਯਾਸ ਕੀਤਾ ਸਰ।
ਫਿਰ ਇਹਦੇ ਚੋਂ ਹੁਣ ਅੱਗੇ ਹਾਂਜੀ, ਉਹ ਮੈਂ ਦੱਸਣਾ ਚਾਹੁੰਦਾ, ਉਹ 32 ਕਰੋੜ 52 ਲੱਖ ਰੁਪਏ ਦਾ ਸੈਂਟਰਲ ਰੋਡ ਇਨਫਰਾਸਟ੍ਰਕਚਰ ਫੰਡ ਚੋਂ ਮੈਂ ਪਾਸ ਕਰਾਇਆ ਹੋਇਆ 2019 ਦਾ ਗਡਕਰੀ ਸਾਹਿਬ ਤੋਂ। ਤੇ ਹੁਣ ਤਾਂ ਦੁਬਾਰਾ ਵੀ ਮੰਤਰੀ ਬਣ ਗਏ ਉਹ, ਸੈਕਿੰਡ ਟੈਨਿਓਰ, ਥਰਡ ਟੈਨਿਓਰ ਚ ਵੀ।
ਜੀ ਜੀ
ਉਹ ਜਿਹੜਾ ਪ੍ਰੋਜੈਕਟ ਹੈਗਾ ਸੌਰੀ ਫੋਰ ਲੇਨਿੰਗ ਦਾ, ਨਾਭਾ ਪਟਿਆਲਾ ਨਾਭਾ ਫੋਰ ਲੇਨਿੰਗ ਦਾ ਪ੍ਰੋਜੈਕਟ ਹੈਗਾ, ਮੈਂ ਬਕਾਇਦਾ ਧਰਨਾ ਵੀ ਲਾ ਹਟਿਆ ਪਿਛਲੇ ਸਾਲ ਉਹਦੇ ਵਾਸਤੇ।
ਜੀ ਜੀ
ਨਾਭਾ ਰੋਡ ਮੈਂ ਧਰਨਾ ਲਾਇਆ ਸੀ ਵੀ ਤੁਸੀਂ DPR ਭੇਜ ਦਿਓ ਸੈਂਟਰ ਨੂੰ, ਕਿਉਂਕਿ ਇਹਦੇ ਚ ਪੰਜਾਬ ਸਰਕਾਰ ਦੀ ਸਿਰਫ DPR ਜਾਣੀ ਹੈ, ਡਿਟੇਲ ਪ੍ਰੋਜੈਕਟ ਰਿਪੋਰਟ। ਤੇ ਸੈਂਟਰਲ ਰੋਡ ਇਨਫਰਾਸਟ੍ਰਕਚਰ ਫੰਡ ਚੋਂ 100% ਪੈਸਾ ਸੈਂਟਰ ਨੇ ਦੇਣਾ ਹੈਗਾ ਇਹਦੇ ਚ, ਇੰਸਟਾਲਮੈਂਟਸ ਦੇ ਵਿੱਚ।
ਜੀ ਜੀ
ਲੇਕਿਨ ਮੇਰਾ ਧਰਨਾ ਲਾਉਣ ਦੇ ਬਾਵਜੂਦ ਵੀ ਆਸ਼ਵਾਸਨ ਇਹਨਾਂ ਨੇ ਦਿੱਤਾ ਮੈਨੂੰ ਅਸੀਂ ਭੇਜਾਂਗੇ, ਲੇਕਿਨ ਇਹਨਾਂ ਨੇ ਅੱਖਾਂ 'ਚ ਘੱਟਾ ਹੀ ਪਾਇਆ ਪੰਜਾਬ ਸਰਕਾਰ ਨੇ। ਉਹਦੀ DPR ਵੀ ਇਹਨਾਂ ਨੇ ਸੈਂਟਰ ਨੂੰ ਅੱਜ ਤੱਕ ਨਹੀਂ ਭੇਜੀ।
ਜੀ ਸਰ, ਫਿਰ ਇਹ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਡਿਵੈਲਪਮੈਂਟ ਦੀ ਗੱਲ, ਤਾਂ ਇਹ ਕਿਸ ਤਰ੍ਹਾਂ ਪੂਰੀ ਹੋਏਗੀ? ਐਲੀਵੇਟਿਡ ਫਲਾਈਓਵਰ ਉਹ ਵਾਲਾ ਪੈਂਡਿੰਗ ਚਲਾ ਗਿਆ, 4 ਲੇਨ ਵਾਲਾ ਜੋ ਪ੍ਰੋਜੈਕਟ ਹੈ ਉਹ ਪੈਂਡਿੰਗ ਵਿੱਚ ਚਲਾ ਗਿਆ, ਤੁਹਾਡੇ ਕਹੇ ਅਨੁਸਾਰ DPR ਹੀ ਨਹੀਂ ਭੇਜੀ, ਤਾਂ ਸਰ ਕਿਸ ਤਰ੍ਹਾਂ ਪੰਜਾਬ ਦਾ ਜੋ ਇਹ
ਹੁਣ ਤੁਸੀਂ ਕਰੰਟ ਸਿਨੈਰੀਓ ਦੇਖੋ, ਲੋਕ ਇੰਨੇ ਤੰਗ ਹੋ ਰਹੇ ਨੇ ਪੰਜਾਬ ਦੇ ਫਲੱਡਸ ਦੇ ਵਿੱਚ। ਤੇ ਜਿਹੜਾ ਫਲੱਡਸ ਵਾਲਾ ਹੈਗਾ, ਮੈਂ ਲਾਸਟ ਈਅਰ CR Patil ਜੀ ਨੂੰ ਮਿਲਿਆ ਸੀ ਤੇ ਉਹਨਾਂ ਨੂੰ ਮੈਂ 5500 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਸੀਗਾ ਪੂਰਾ ਕੰਪਲੀਟ ਰਾਈਟ ਫਰੋਮ ਸ਼ਿਵਾਲਿਕ ਹਿਲਸ ਉੱਥੋਂ ਲੈ ਕੇ ਆਹ ਅਪ ਟੂ ਰਾਜਸਥਾਨ ਤੱਕ ਕਵਰ ਕਰਨਾ ਹੈਗਾ ਅਸੀਂ। ਕਿਉਂਕਿ ਜਦੋਂ ਸ਼ਿਵਾਲਿਕ ਫੁੱਟ ਹਿਲਸ ਚੋਂ ਪਾਣੀ ਆਉਂਦਾ ਤੇ ਅੱਗੇ ਇਹਦਾ ਰੂਟ ਬਣਦਾ ਅਪ ਟੂ ਰਾਜਸਥਾਨ।
ਜੀ ਜੀ
punjab ਹੁੰਦਾ ਹੋਇਆ, ਹਰਿਆਣਾ ਵੀ ਕਵਰ ਹੁੰਦਾ, ਇਹਦੇ ਤਿੰਨ ਸਟੇਟਸ ਕਵਰ ਹੁੰਦੀਆਂ ਨੇ। ਤੇ ਉਹਦੇ ਚ 5500 ਕਰੋੜ ਰੁਪਏ ਦਾ ਪ੍ਰੋਜੈਕਟ ਲਿਖਿਆ ਹੈਗਾ। ਤੇ ਉਹਦੇ ਚ ਜਿਵੇਂ ਪਟਿਆਲੇ ਜ਼ਿਲ੍ਹੇ ਦਾ ਆਪਾਂ ਗੱਲ ਕਰੀਏ, ਵੱਡੀ ਨਦੀ, ਛੋਟੀ ਨਦੀ, ਇਹਨਾਂ ਦੇ ਆਲੇ ਦੁਆਲੇ ਜਿਵੇਂ ਅਰਬਨ ਸਟੇਟ ਡੁੱਬ ਜਾਂਦਾ ਆਪਣਾ।
ਜੀ ਜੀ
ਡੁੱਬਦਾ ਤਾਂ ਹੈ ਕਿਉਂਕਿ ਉਧਰਲੇ ਪਾਸੇ ਕੋਈ ਬੰਨ ਹੀ ਸੋਲਿਡ ਨਹੀਂ ਹੈਗਾ, ਇੱਧਰ ਸੱਜੇ ਪਾਸੇ ਹੈਗਾ ਪਟਿਆਲਾ ਸ਼ਹਿਰ ਵੱਲ, ਪਟਿਆਲਾ ਦਿਹਾਤੀ ਵੱਲ ਹੈ ਹੀ ਨਹੀਂ ਉੱਧਰ।
ਜੀ ਜੀ
ਤੇ ਉਹਦੇ ਲਈ ਮੈਂ ਕੰਕਰੀਟ ਵੀ ਜਿਵੇਂ ਸਾਬਰਮਤੀ ਰਿਵਰ ਬੈੱਡ ਬਣਿਆ ਹੋਇਆ ਹੈ ਤੁਹਾਡਾ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ, ਉਹ ਸਾਬਰਮਤੀ ਰਿਵਰ ਦੇ ਦੋਨੋਂ ਪਾਸੇ ਕੰਕਰੀਟ ਜੇ ਤੁਸੀਂ ਦੇਖੋ ਕੰਕਰੀਟ ਵਾਲਸ ਕੀਤੀਆਂ ਹੋਈਆਂ ਨੇ RCC ਦੀਆਂ।
ਜੀ ਜੀ
ਜਿੰਨਾ ਮਰਜ਼ੀ ਪਾਣੀ ਆ ਜਾਏ ਉੱਥੇ, ਹੁਣ ਵੀ ਆਇਆ ਹੋਇਆ ਪਾਣੀ ਲੇਕਿਨ ਉਹ ਪਾਣੀ ਆਈ ਨਹੀਂ ਹੈ ਵੀ ਪਾਣੀ ਬਾਹਰ ਆ ਜਾਊਗਾ,
ਮਤਲਬ ਪਾਣੀ ਦੀ ਡਾਫ ਨਹੀਂ ਲੱਗਦੀ, ਇਹ ਕਹਿਣ ਦਾ ਮਤਲਬ ਇਹ ਹੈ ਨਾ?
ਬਿਲਕੁਲ ਬਿਲਕੁਲ, ਪਾਣੀ ਐਜ਼ it is ਅੱਗੇ ਫਲੋਟ ਹੋਊਗਾ ਤੇ ਪਟਿਆਲਾ ਸ਼ਹਿਰ ਡੁੱਬਣੋਂ ਇਤਿਹਾਸ ਚ ਜਿਵੇਂ ਕਹਿੰਦੇ ਨਾ ਆਪਾਂ ਕਿ ਕੰਮ ਉਹ ਕਰੋ ਜੋ ਲੋਕ ਯਾਦ ਰੱਖਣ, ਸੋਲਿਡ ਕੰਮ, ਉਹ ਕੰਮ ਵੀ ਮੇਰੇ ਮਨ ਚ ਹੈਗਾ, ਉਹ ਆਉਣ ਵਾਲੇ ਸਮੇਂ 'ਚ ਪਾਈਪਲਾਈਨ 'ਚ ਪਾਇਆ ਹੋਇਆ ਉਹ ਅੱਜ ਨਹੀਂ, ਮੇਰੀਆਂ ਜਲ ਸ਼ਕਤੀ ਦੇ ਚੀਫ ਇੰਜੀਨੀਅਰ ਚੰਡੀਗੜ੍ਹ ਰਹਿੰਦੇ ਨੇ ਸੈਕਟਰ 9 ਦੇ ਵਿੱਚ ਉਹਨਾਂ ਨਾਲ ਮੇਰੀ ਇੱਕ ਮੀਟਿੰਗ ਹੋ ਚੁੱਕੀ ਹੈ ਤੇ ਇਹਦੇ ਕਿਉਂਕਿ ਇਹਦੇ 'ਚ ਨਾ ਵੱਡੇ ਪ੍ਰੋਜੈਕਟਾਂ 'ਚ ਟਾਈਮ ਲੱਗ ਜਾਂਦਾ ਹੈ।
ਜੀ ਬਿਲਕੁਲ, ਬਿਲਕੁਲ। ਜੀ ਜੀ
ਬੈਡ ਲੱਕ ਕੀ ਹੈ ਪੰਜਾਬ ਦਾ ਕਿ ਇੱਥੇ ਜਿਹੜੀ ਸਰਕਾਰ ਹੈ ਉਹ ਪੰਜਾਬ ਨਾਲ ਲੋਕਾਂ ਨੇ ਜਿਵੇਂ ਚਾਵਾਂ ਨਾਲ ਬਣਾਈ ਹੈ, ਓਨੇ ਚਾਵਾਂ ਨਾਲ ਉਹ ਕੰਮ ਨਹੀਂ ਕਰ ਰਹੇ। ਉਹ ਸਿਰਫ ਪੰਜਾਬ 'ਚ, ਤੁਹਾਨੂੰ ਮੈਂ ਕੀ ਕਹਾਂ, ਹੁਣ ਲੁੱਟ ਖਸੁੱਟ ਸਾਰਾ ਕੁਝ ਚੱਲ ਰਿਹਾ ਵੀ ਕਿਸੇ ਤਰੀਕੇ ਪੰਜਾਬ ਨੂੰ ਲੁੱਟ ਕੇ ਦੂਜੀਆਂ ਸਟੇਟਾਂ ਵੱਲ ਪੈਸਾ ਲੈ ਜਾਈਏ ਅਸੀਂ। ਉਹ ਚੀਜ਼ਾਂ ਚੱਲ ਰਹੀਆਂ। ਫਿਰ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਆਪਾਂ ਡਿਵੈਲਪਮੈਂਟ ਚੀਜ਼ਾਂ ਤਾਂ ਬੰਦਾ ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀਆਂ।
ਮਤਲਬ ਉਹਦੇ ਲਈ ਇੰਤਜ਼ਾਰ ਕਰਨਾ ਪੈਂਦਾ, ਜਿੱਦਾਂ ਕਿ ਸਾਡਾ ਟਾਈਟਲ ਹੈ ਕਿ ਬੁਨਿਆਦੀ ਢਾਂਚੇ ਲਈ ਵਿਸਤਾਰ ਇੰਤਜ਼ਾਰ ਜਾਂ ਲਗਾਤਾਰ, ਉਹੀ ਚੱਲ ਰਿਹਾ ਸਰ।
ਦੇਖੋ, ਆਹ ਤਾਂ ਪੰਜਾਬ ਦੇ ਲੋਕਾਂ ਨੂੰ 3.5 3.75 ਸਾਲ ਨਿਕਲ ਗਏ। ਜਿਹੜੇ ਪੌਣੇ ਸਵਾ ਕੁ ਸਾਲ, 1.5 ਸਾਲ ਰਹਿੰਦਾ ਇਹਨਾਂ ਦਾ ਸਰਕਾਰ ਦਾ, ਓਨਾ ਸਮਾਂ ਤਾਂ ਇਹਨਾਂ ਨੂੰ ਹੰਢਾਉਣਾ ਹੀ ਪੈਣਾ ਔਖੇ ਸੌਖੇ, ਕਿਉਂਕਿ ਮੈਂਡੇਟ ਏਡਾ ਤਗੜਾ ਦਿੱਤਾ ਹੋਇਆ ਤੇ ਹੁਣ ਆਪਣਾ ਟੈਨਿਓਰ ਤਾਂ ਪੂਰਾ ਕਰੂਗੀ ਸਰਕਾਰ ਆਹ।
ਜੀ ਸਰ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਲਗਾਤਾਰ ਜੋ ਹੈ ਆਪਣੇ ਨਾਭੇ ਦੇ ਲਈ, ਆਪਣੇ ਜ਼ਿਲ੍ਹੇ ਪਟਿਆਲੇ ਦੇ ਲਈ ਕੰਮ ਕੀਤੇ ਜਾ ਰਹੇ ਹੈ, ਇੱਕ mobile van, health mobile van, ਉਹ ਵੀ ਤੁਸੀਂ ਸ਼ੁਰੂ ਕੀਤੀ ਸੀ, ਉਸ ਦਾ ਵੀ ਕੀ ਕਾਰਨ ਰਿਹਾ ਸਰ?
ਉਹ ਜਿਹੜੀ ਮੋਬਾਈਲ ਹੈਲਥ ਵੈਨ ਸੀ, ਉਹ ਚੱਲਦਾ ਫਿਰਦਾ ਮਿਨੀ ਡਿਸਪੈਂਸਰੀ ਸੀ ਬੇਸਿਕਲੀ, ਉਹ ਹੁਣ ਵੀ ਚੱਲ ਰਹੀ ਹੈ ਪਟਿਆਲੇ 'ਚ।
ਜੀ ਜੀ
ਤੇ ਇਹਨਾਂ ਨੇ ਕੀ ਕੀਤਾ, ਜਿਹੜੀ ਮੌਜੂਦਾ ਸਰਕਾਰ ਹੈ, ਪਹਿਲਾਂ ਤਾਂ ਮੇਰੇ ਆਫਿਸ 'ਚ ਹੀ ਕੱਢਦੀ ਸੀ ਉਹ।
ਜੀ ਜੀ
ਆ ਮੈਂ CSR fund ਚੋਂ ਲਿਆਂਦੀ ਸੀਗੀ, ਆ ਅਲਾਟ ਹੋ ਗਈ ਸੀਗੀ ਆਪਣੇ ਰਾਜਸਥਾਨ ਨੂੰ। ਤੇ ਰਾਜਸਥਾਨ ਦੀ ਮੈਂ ਕੈਂਸਲ ਕਰਾ ਕੇ ਪੰਜਾਬ 'ਚ ਲੈ ਕੇ ਆਇਆ ਸੀਗਾ।
ਜੀ ਜੀ
ਵੀ ਪਟਿਆਲੇ ਜ਼ਿਲ੍ਹੇ ਉਹ ਪੰਜਾਬ 'ਚ ਲੈ ਕੇ ਆਇਆ, ਫਿਰ ਪੰਜਾਬ ਚੋਂ ਫਿਰ ਪਟਿਆਲਾ ਐਲੋਕੇਟ ਕਰਾਇਆ ਆਪਣਾ ਜ਼ਿਲ੍ਹਾ, ਵੀ ਇਹਦੇ 'ਚ ਮੈਂ ਚਾਹੁੰਦਾ ਕਿ ਇੱਥੇ ਲੋਕਾਂ ਦੀ ਸੇਵਾ ਹੋਵੇ ਵਧੀਆ।
ਜੀ ਜੀ।
ਤੇ ਉਹ ਜਿਹੜੀ ਵੈਨ ਹੈ, ਇੰਪੋਰਟਡ ਵੈਨ ਹੈ, ਸੈਂਟਰਲੀ ਏਸੀ ਹੈ ਤੇ ਪੂਰੀ ਵਧੀਆ ਇਕਵਿਪਡ ਵੈਨ ਹੈ। ਉਹਦੇ ਟੈਸਟ ਵੀ ਹੁੰਦੇ ਨੇ ਉਹਦੇ 'ਚ, ਮੈਡੀਸਿਨਸ ਵੀ ਫ੍ਰੀ ਦਿੰਦੇ ਨੇ।
ਸਰ, ਉਹਦੇ 'ਚ ਕਿੰਨੇ ਕੁ ਲੋਕਾਂ ਨੇ ਹੁਣ ਤੱਕ ਫਾਇਦਾ ਚੁੱਕ ਚੁੱਕੇ ਹੈ?
ਉਹਦੇ 'ਚ ਜੀ ਦੇਖੋ, ਮੇਰੇ ਕੋਲ ਤਾਂ ਉਹ ਵੈਨ ਇਹਨਾਂ ਨੇ ਸਰਕਾਰ ਨੇ ਖੋਹ ਲਈ, ਤੁਹਾਨੂੰ ਦੱਸਾਂ। ਪਹਿਲਾਂ ਤਾਂ ਮੇਰੇ ਆਫਿਸ 'ਚ ਖੜਦੀ ਸੀ ਉਹ।
ਜੀ ਜੀ।
ਫਿਰ ਇਹਨਾਂ ਨੇ ਜਿਹੜੀ ਕੰਪਨੀ ਤੋਂ ਆਈ ਸੀ ਉਹਨਾਂ ਨੂੰ ਡਰਾ ਲਿਆ ਇਹਨਾਂ ਨੇ। ਤੇ ਮੇਰੇ ਕੋਲੋਂ ਤਾਂ ਵੈਨ ਆਹ ਇਹਨਾਂ ਨੇ ਪੰਜਾਬ ਸਰਕਾਰ ਨੇ ਖੋਹ ਲਈ।
ਮਤਲਬ ਸਰਕਾਰ ਬਣਦੇ ਸਾਰ ਹੀ ਇਹੀ ਕੰਮ ਕਰਤਾ।
ਹਾਂ, ਮੇਰੇ ਤੋਂ ਤਾਂ ਖੋਹ ਲਈ ਇਹਨਾਂ ਨੇ। ਜਦੋਂ ਮੈਂ ਲਾਂਚ ਕੀਤੀ, ਲਾਂਚ ਮੈਂ ਕੀਤੀ, ਸਭ ਨੂੰ ਪਤਾ ਹੈ, ਲੈ ਕੇ ਮੈਂ ਆਇਆ ਆ ਵੀ ਸਭ ਨੂੰ ਪਤਾ।
ਜੀ ਜੀ।
ਇਹਨਾਂ ਨੇ ਮੇਰੇ ਤੋਂ ਖੋਹ ਲਈ ਵੀ ਗੁਰਤੇਜ ਢਿੱਲੋਂ ਦਾ ਕ੍ਰੈਡਿਟ ਨਾ ਲੈ ਜੇ। ਮੈਂ ਕੋਈ ਕ੍ਰੈਡਿਟ ਲੈਣ ਲਈ ਨਹੀਂ ਸੀ ਲਿਆਂਦੀ, ਮੈਂ ਲੋਕਾਂ ਦੀ ਸੇਵਾ ਲਈ ਲਿਆਂਦੀ ਸੀ। ਮੇਰੇ ਦਫ਼ਤਰ 'ਚ ਨਹੀਂ ਖੜਦੀ, ਬਾਹਰ ਖੜਦੀ ਹੈ, ਉੱਥੋਂ ਚਲੀ ਜਾਂਦੀ ਹੈ ਇੱਥੇ।
ਸਰ, ਇੱਕ ਗੱਲ ਹੋਰ, ਤੁਸੀਂ ਇੱਕ ਆਪਣਾ ਨਿਊ ਸ਼ਤਾਬਦੀ ਟ੍ਰੇਨ ਵਾਸਤੇ ਵੀ ਕੋਈ ਮਤਲਬ ਕਿ ਮੰਗ ਪੱਤਰ ਦਿੱਤਾ ਸੀਗਾ, ਉਸ ਬਾਰੇ ਵੀ ਥੋੜੀ ਜਾਣਕਾਰੀ ਦਿਓ, ਆਖਿਰ ਉਹ ਕੀ ਮਾਮਲਾ ਕੀ ਸੀਗਾ?
ਦੇਖੋ, ਇਹ ਜਿਹੜੀ ਪਟਿਆਲੇ ਜ਼ਿਲ੍ਹੇ ਦੀਆਂ ਤਿੰਨ ਬੁਨਿਆਦੀ ਸਹੂਲਤਾਂ ਲਈ ਨਾ ਮੈਂ 2010 ਚ ਸਿਗਨੇਚਰ ਕੈਂਪੇਨ ਚਲਾਈ ਸੀ 2010 ਚ, ਅੱਜ ਤੋਂ 15 ਸਾਲ ਪਹਿਲਾਂ। ਉਹਦੇ 'ਚ ਤਿੰਨ ਬੁਨਿਆਦੀ ਸਹੂਲਤਾਂ ਮੈਂ ਮਾਲਵਾ ਬੈਲਟ ਲਈ ਮੰਗੀਆਂ ਸੀਗੀਆਂ।
ਜੀ ਜੀ।
ਆਹ ਸਾਰਾ ਵੀ ਔਨ ਰਿਕਾਰਡ ਹੈਗਾ।
ਜੀ।
ਤੇ ਉਹਦੇ 'ਚ ਤਿੰਨ ਚੀਜ਼ਾਂ ਸੀ ਜਿਹੜੀਆਂ ਰਿਕੁਆਇਰਮੈਂਟਸ ਮੈਂ ਦੇਖੀਆਂ ਸੀ। ਨੰਬਰ 1 ਕਿ ਸਾਡਾ ਜਿਹੜਾ ਪਟਿਆਲਾ ਡਿਸਟ੍ਰਿਕਟ ਹੈਗਾ, ਜੇ ਪਟਿਆਲੇ ਇਕੱਲੇ ਡਿਸਟ੍ਰਿਕਟ ਦੀ ਗੱਲ ਕਰਾਂ, ਆਹੀ ਸਾਡਾ ਪਟਿਆਲਾ ਜ਼ਿਲ੍ਹਾ ਹੈਗਾ ਕਿ ਜਿਹੜਾ ਸ਼ਤਾਬਦੀ ਨਾਲ ਦਿੱਲੀ ਨਾਲ ਕਨੈਕਟ ਨਹੀਂ ਹੈਗਾ, ਦਿੱਲੀ ਨਾਲ।
ਜੀ। ਜੀ, ਜੀ ਜੀ ਜੀ।
ਪਟਿਆਲੇ ਤੋਂ ਅੱਗੇ ਅਸੀਂ ਸੰਗਰੂਰ ਆ ਜਾਓ, ਉੱਥੇ ਵੀ ਸ਼ਤਾਬਦੀ ਰੁਕਦੀ ਹੈ।
ਜੀ, ਜੀ।
ਫਿਰ ਅੱਗੇ ਬਰਨਾਲੇ ਆ ਜਾਓ, ਉੱਥੇ ਵੀ ਰੁਕਦੀ ਹੈ।
ਜੀ।
ਬਠਿੰਡੇ ਵੀ ਰੁਕਦੀ ਹੈ, ਅਬੋਹਰ ਵੀ, ਫਾਜ਼ਿਲਕਾ ਵੀ ਰੁਕਦੀ ਹੈ ਤੇ ਫਿਰੋਜ਼ਪੁਰ ਵੀ ਰੁਕਦੀ ਹੈ।
ਜੀ ਜੀ ਜੀ।
ਤੇ ਸਿਰਫ ਪਟਿਆਲਾ ਹੀ ਉਹ ਨਿਗਲੈਕਟਡ ਸੀਗਾ।
ਜੀ।
ਇਹਦੇ ਲਈ ਮੈਂ ਚਾਹੁੰਦਾ ਸੀ ਵੀ ਦਿੱਲੀ ਨਾਲ ਕਨੈਕਟ, ਦਿੱਲੀ ਦੇ ਲੋਕਾਂ ਨਾਲ ਜੋੜਿਆ ਜਾਵੇ, ਦਿੱਲੀ ਨਾਲ।
ਜੀ।
ਦੂਸਰੀ ਮੰਗ ਸੀ ਮੇਰੀ ਕਿ ਜਿਹੜਾ ਪਟਿਆਲੇ ਰਜਿੰਦਰਾ ਹਸਪੀਟਲ ਹੈਗਾ, ਮਾਲਵਾ ਬੈਲਟ ਦਾ ਸਭ ਤੋਂ ਵੱਡਾ ਹਸਪੀਟਲ ਸੀ ਟਾਈਮ ਆਹ, ਕਿ ਇੱਥੋਂ ਦੇ ਲੋਕਾਂ ਨੂੰ ਜਾਣਾ ਪੈਂਦਾ ਪੀਜੀਆਈ ਇਲਾਜ ਕਰਾਉਣ ਲਈ।
ਜੀ, ਜੀ ਜੀ, ਜੀ ਜੀ।
ਵੀ ਕਿਉਂ ਨਾ ਉਹਨਾਂ ਨੂੰ ਪਟਿਆਲੇ ਰਜਿੰਦਰਾ ਹਸਪੀਟਲ 'ਚ ਹੀ ਕੋਈ ਨਾ ਕੋਈ ਐਸੀ ਸਹੂਲਤ ਦਿੱਤੀ ਜਾਵੇ, ਸੁਪਰ ਸਪੈਸ਼ਲਿਟੀ ਹਸਪੀਟਲ। ਫਿਰ ਮੈਂ ਜਿਹੜਾ ਆਹ ਜਗਤ ਪ੍ਰਕਾਸ਼ ਨੱਡਾ ਜੀ 2015 ਚ, ਹੁਣ ਵੀ ਉਹ ਮਿਨਿਸਟਰ ਹੈਗੇ ਨੇ।
ਜੀ, ਜੀ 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 ਜੀ।
2015 ਚ ਵੀ ਉਹੀ ਸੀਗੇ।
ਜੀ।
ਤਾਂ ਇਹਦਾ ਗੁਲਾਮ ਨਬੀ ਆਜ਼ਾਦ ਨੇ ਫਾਊਂਡੇਸ਼ਨ ਸਟੋਨ ਰੱਖਿਆ ਸੀ।
ਜੀ।
ਇਹਦਾ ਸੁਪਰ ਸਪੈਸ਼ਲਿਟੀ ਦਾ ਚੋਣਾਂ ਤੋਂ ਪਹਿਲਾਂ।
ਜੀ। ਜੀ।
ਕੋਈ ਗ੍ਰਾਂਟ ਜਾਰੀ ਨਹੀਂ ਸੀ ਹੋਈ ਇੱਥੇ।
ਜੀ।
1 ਰੁਪਏ ਦੀ ਗ੍ਰਾਂਟ, ਸਿਰਫ ਨੀਂਹ ਪੱਥਰ ਰੱਖ ਕੇ ਗਏ ਸੀ, ਕਿਉਂਕਿ ਕਾਂਗਰਸ ਦੀ ਇੱਕ ਆਦਤ ਹੁੰਦੀ ਹੈ ਵੀ ਚੋਣਾਂ ਤੋਂ ਪਹਿਲਾਂ ਰੱਖ ਦੋ, ਲੋਕਾਂ ਨੂੰ ਭਰਮ ਭੁਲੇਖੇ ਪਾਉਣ ਲਈ।
ਜੀ।
ਇਹ ਗੁਲਾਮ ਨਬੀ ਆਜ਼ਾਦ ਨੇ ਫਾਊਂਡੇਸ਼ਨ ਸਟੋਨ ਰੱਖਿਆ, ਕੁਝ ਦਿਨਾਂ ਬਾਅਦ ਕੋਡ ਆਫ ਕੰਡਕਟ ਲੱਗ ਜਾਂਦਾ।
ਜੀ।
2013 ਦੀ ਗੱਲ ਕਰਦਾ ਮੈਂ ਤੁਹਾਨੂੰ।
ਜੀ ਜੀ।
ਜਦੋਂ 2014 ਦੀ ਇਲੈਕਸ਼ਨ ਹੋਈਆਂ ਪਾਰਲੀਮੈਂਟ ਦੀਆਂ।
ਜੀ ਜੀ।
ਤੇ ਉਹ ਫਿਰ ਮੈਂ ਜਦੋਂ ਦੇਖਿਆ ਕਿ ਹੈਲਥ ਮਿਨਿਸਟਰ ਨੱਡਾ ਜੀ ਬਣ ਗਏ, ਨੱਡਾ ਜੀ ਨਾਲ ਮੈਂ ਕੰਮ ਕੀਤਾ ਹੋਇਆ ਹੈ।
ਜੀ।
ਪੰਜਾਬ ਦੇ ਉਹ ਇਲੈਕਸ਼ਨ ਇੰਚਾਰਜ ਰਹੇ ਨੇ। ਮੈਂ ਉਦੋਂ ਸਟੇਟ ਦਾ ਸੈਕਟਰੀ ਸੀ, ਆਲ ਇੰਡੀਆ ਜਨਰਲ ਸੈਕਟਰੀ ਸੀ ਤੇ ਪੰਜਾਬ ਨੂੰ ਦੇਖਦੇ ਸੀ।
ਜੀ।
ਜਦੋਂ ਫਿਰ 2015 ਚ ਨੱਡਾ ਸਾਹਿਬ ਬਣੇ ਹੈਲਥ ਮਿਨਿਸਟਰ, ਮੈਂ ਨੱਡਾ ਸਾਹਿਬ ਕੋਲ ਆਪਣੀ ਐਪਲੀਕੇਸ਼ਨ ਲੈ ਕੇ ਗਿਆ।
ਜੀ।
ਵੀ ਮੈਂ ਨੱਡਾ ਸਾਹਿਬ, ਆਹ ਸੁਪਰ ਪੂਰੇ ਇੰਡੀਆ 'ਚ 39 ਐਲੋਕੇਟ ਹੋਈ ਸੀ।
ਜੀ।
ਤੇ ਐਲੋਕੇਸ਼ਨ ਸਾਡੀ ਪਟਿਆਲੇ ਜ਼ਿਲ੍ਹੇ ਨੂੰ ਵੀ ਹੋਈ ਹੋਈ ਹੈ, ਫਾਊਂਡੇਸ਼ਨ ਸਟੋਨ ਵੀ ਰੱਖਿਆ ਹੋਇਆ।
ਜੀ।
ਲੇਕਿਨ ਗ੍ਰਾਂਟ ਨਹੀਂ ਪਾਈ ਹੈਗੀ।
ਜੀ।
ਤੇ ਉਹਦੇ 'ਚ ਫਿਰ
ਸਰ, ਇੱਕ ਗੱਲ ਇੱਥੇ ਹੋਰ ਉੱਠ ਕੇ ਆਉਂਦੀ ਹੈ ਕਿ ਜਿਸ ਤਰ੍ਹਾਂ ਤੁਸੀਂ ਸ਼ਤਾਬਦੀ ਵਾਸਤੇ ਕਿਹਾ, ਤੁਹਾਡੀ ਸਰਕਾਰ ਵਿੱਚ ਤੁਹਾਡੇ ਹੀ ਮੰਤਰੀ ਰਵਨੀਤ ਬਿੱਟੂ ਤੇ ਦੂਸਰਾ ਜੇਪੀ ਨੱਡਾ ਜੀ ਨੂੰ ਤੁਸੀਂ ਇਹ ਵਾਲਾ ਜੋ ਪ੍ਰੋਜੈਕਟ ਦਿੱਤਾ, ਤੇ ਉਸ ਦੇ ਬਾਵਜੂਦ ਵੀ ਅਗਰ ਪੰਜਾਬ ਵਿੱਚ ਪੂਰਾ ਨਹੀਂ ਹੋ ਰਿਹਾ ਤਾਂ ਕੀ ਕਾਰਨ ਮੰਨਦੇ ਹੋ ਸਰ ਇਸ ਨੂੰ?
ਨਹੀਂ, ਕਿਹੜਾ ਨਹੀਂ, ਮੈਂ ਤੁਹਾਨੂੰ ਦੱਸਦਾ, ਹਸਪੀਟਲ ਬਣ ਕੇ ਤਿਆਰ ਹੋ ਚੁੱਕਿਆ।
ਜੀ ਜੀ ਜੀ।
150 ਕਰੋੜ ਰੁਪਏ ਦੀ ਉਹਦੀ ਗ੍ਰਾਂਟ ਆ ਕੇ ਤਿਆਰ ਵੀ ਹੋਇਆ ਹੋਇਆ ਸੁਪਰ ਸਪੈਸ਼ਲਿਟੀ ਜਿਹਦੀ ਮੈਂ ਗੱਲ ਕਰ ਰਿਹਾ ਤੁਹਾਨੂੰ।
ਜੀ ਜੀ ਜੀ।
ਤੇ ਜਿਹੜੀ ਅਸੀਂ ਸ਼ਤਾਬਦੀ ਦੀ ਗੱਲ ਕਰਦੇ ਹਾਂ, ਸ਼ਤਾਬਦੀ ਟ੍ਰੇਨ ਜਿਹੜੀ ਹੈਗੀ ਹੈ, ਉਹ ਉਹ ਜਿਹੜੀ ਹੈਗੀ ਆ, ਉਹਦੀ ਪ੍ਰਪੋਜ਼ਲ ਬਣ ਚੁੱਕਿਆ।
ਜੀ,
ਪ੍ਰਪੋਜ਼ਲ ਬਣ ਕੇ ਉਹਦੀ ਕਾਪੀ ਵੀ ਮੈਂ ਤੁਹਾਨੂੰ ਭੇਜੂਗਾ, ਉਹ ਵੀ ਤੁਸੀਂ ਮੀਡੀਆ 'ਚ ਫਲੈਸ਼ ਕਰਨਾ। ਉਹਦੇ 'ਚ ਪ੍ਰਪੋਜ਼ਲ ਬਣੇ ਆ, ਇੱਥੋਂ ਬਠਿੰਡੇ ਤੋਂ ਚੱਲਿਆ ਕਰੂਗੀ ਸਵੇਰੇ ਸ਼ਤਾਬਦੀ 8:20 ਤੇ ਪਟਿਆਲੇ ਪਹੁੰਚਿਆ ਕਰੂਗੀ ਵਾਇਆ ਨਾਭਾ ਹੁੰਦੀ ਤੇ ਸ਼ਾਮ ਨੂੰ ਉੱਥੋਂ ਚੱਲਿਆ ਕਰੂਗੀ ਤੇ ਸੇਮ ਡੇ ਲੋਕ ਪਟਿਆਲੇ ਤੋਂ ਅਪ ਡਾਊਨ ਕਰ ਲਿਆ ਕਰਨਗੇ। ਉਹ ਪਾਈਪਲਾਈਨ 'ਚ ਹੈ ਪ੍ਰੋਜੈਕਟ, ਉਹ ਵੀ ਹੋ ਜਾਊਗਾ।
ਤੇ ਸਰ ਇੱਕ ਗੱਲ ਹੋਰ ਹੈ, ਤੁਸੀਂ ਨਾਭਾ ਤੋਂ ਪਟਿਆਲੇ ਦੇ ਲਈ ਪਟਿਆਲਾ ਤੋਂ,
ਹਸਪੀਟਲ ਬਣ ਕੇ ਤੇ ਪਟਿਆਲੇ ਤੋਂ ਪਟਿਆਲਾ ਤੋਂ। ਨਾਭਾ ਤਾਂ ਮੈਂ ਚੇਅਰਮੈਨ ਰਿਹਾ।
ਜੀ, ਤੁਸੀਂ ਪਟਿਆਲਾ ਤੋਂ ਪਟਿਆਲੇ ਦੀ ਗੱਲ ਕਰ ਰਹੇ ਹੋ, ਪਟਿਆਲੇ ਦੀ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਇਨਫਰਾਸਟ੍ਰਕਚਰ ਦੀ ਗੱਲ ਕਰ ਰਹੇ ਹੋ, ਸ਼ਤਾਬਦੀ ਇੱਥੇ ਰੁਕਣ ਦੀ ਗੱਲ ਕਰ ਰਹੇ ਹੋ, ਮਿੰਨੀ ਮੋਬਾਈਲ ਵੈਨ ਦੇ ਆਪਣਾ ਹੈਲਥ ਵੈਨ ਦੀ ਗੱਲ ਕਰ ਰਹੇ ਹੋ, ਤਾਂ ਸਰ ਇਹ ਵਾਲੇ ਕੰਮ ਸਰਕਾਰਾਂ ਦੇ ਨੇ, ਠੀਕ ਹੈ। ਉਸ ਤੋਂ ਪਹਿਲਾਂ ਦੋ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਪਟਿਆਲਾ ਦੇ ਹੀ, ਤੇ ਉਸ ਤੋਂ ਬਾਅਦ ਜੋ ਮੁੱਖ ਮੰਤਰੀ ਹੋਣ ਦੇ ਨੇ ਉਹ ਵੀ ਇਹ ਵਾਲਾ ਕੰਮ ਕਰ ਸਕਦੇ ਹਨ, ਲੇਕਿਨ ਤੁਹਾਡਾ ਇਹ ਵਾਲਾ ਇੰਟਰਸਟ ਕਿੱਥੇ ਸ਼ੋ ਹੋ ਰਿਹਾ?
ਦੇਖੋ, ਮੈਂ ਕਿਸੇ ਨੇ ਕੀ ਕੀਤਾ ਨਹੀਂ ਕੀਤਾ, ਮੈਂ ਉਹਦੇ 'ਚ ਨਹੀਂ ਕਮੈਂਟ ਕਰਨਾ ਚਾਹੁੰਦਾ ਹੁੰਦਾ ਜੀ ਕਦੇ ਵੀ। ਮੈਂ ਹਮੇਸ਼ਾ ਆਹ ਸੋਚਦਾ ਜੋ ਜੋ ਮੇਰਾ ਮਾਈਂਡ ਅਪਲਾਈ ਕਰਦਾ, ਜੋ ਮੈਂ ਕਰ ਸਕਦਾ ਲੋਕਾਂ ਦੀ ਸੇਵਾ ਲਈ। ਜੋ ਬੇਸਿਕਲੀ ਮੈਨੂੰ ਕਿਸੇ ਨੇ ਕੋਈ ਆਏਂ ਨਹੀਂ ਹੈ ਕਿ ਕੋਈ ਮੈਨੂੰ ਕਹਿੰਦਾ ਵੀ ਤੁਸੀਂ ਕਰੋ।
ਜੀ ਜੀ ਜੀ
ਜੋ ਮੈਨੂੰ ਲੱਗਦਾ ਹੈ ਜਿੱਥੇ ਕੋਈ ਕਮੀ ਲੱਗਦੀ ਹੈ, ਮੈਂ ਉਹਨੂੰ ਆਇਡੈਂਟੀਫਾਈ ਕਰਦਾ। ਚੀਜ਼ ਨੂੰ ਆਇਡੈਂਟੀਫਾਈ ਕਰਕੇ ਫਿਰ ਉਹਦਾ ਲੱਭਦਾ ਉਹਦਾ ਹੱਲ ਕਿਵੇਂ ਹੋ ਸਕਦਾ।
ਜੀ ਜੀ ਜੀ
ਫਿਰ ਉਹਨੂੰ ਹੱਲ ਕਰਨ ਉਹਦਾ ਕੰਮ ਕਰਨਾ ਕਿਹਨੇ ਹੈ, ਕਿਹੜੇ ਡਿਪਾਰਟਮੈਂਟ ਨੇ ਕਿੱਥੇ ਕਰਨਾ। ਮੇਰਾ ਕੰਮ ਕਰਨ ਦਾ ਤਰੀਕਾ ਹੋਰ ਤਰ੍ਹਾਂ ਦਾ ਹੈਗਾ। ਮੈਂ ਕਦੇ ਕਿਸੇ ਨੇ ਕੀਤਾ ਨਹੀਂ ਕੀਤਾ ਆ ਉਹਨਾਂ ਨੂੰ
ਸਰ ਕਰਨਾ ਤਾਂ ਚਾਹੀਦਾ ਸੀ ਨਾ। ਹਾਲਾਂਕਿ ਇਹ ਪੰਜਾਬ ਵੀ, ਪਟਿਆਲਾ ਵੀ ਪੰਜਾਬ ਦਾ ਇੱਕ ਅਜਿਹਾ ਸ਼ਹਿਰ ਹੈ ਜਿਹੜਾ ਜਾਣਿਆ ਜਾਂਦਾ ਹੈ, ਕਰਨਾ ਤਾਂ ਚਾਹੀਦਾ ਸੀ।
ਨਹੀਂ, ਡਿਵੈਲਪਮੈਂਟ ਦੇ ਕੰਮ ਤਾਂ ਹੋਣੇ ਚਾਹੀਦੇ ਹੁੰਦੇ ਨੇ ਜੀ, ਇਸ 'ਚ ਮੈਂ ਤੁਹਾਡੇ ਨਾਲ ਐਗਰੀ ਕਰਦਾ। ਹੁਣ ਇੱਥੇ ਡਾਕਟਰ ਧਰਮਵੀਰ ਗਾਂਧੀ ਐਮਪੀ ਬਣੇ ਨੇ ਦੇਖੋ 1.25 ਸਾਲ ਹੋ ਗਿਆ ਹਾਂਜੀ, ਮੈਨੂੰ ਤਾਂ ਕਿਤੇ ਉਹਨਾਂ ਦੀ ਗ੍ਰਾਂਟ ਕਿਤੇ ਦਿਖਦੀ ਜਾਂਦੀ ਕਿੱਥੇ ਲਾਉਂਦੇ ਨੇ, ਮੈਨੂੰ ਤਾਂ ਆਹ ਨਹੀਂ ਪਤਾ ਲੱਗਦਾ 1.25 ਸਾਲ ਕਿੱਥੇ ਉਹਨਾਂ ਨੇ ਗ੍ਰਾਂਟ ਦਿੱਤੀ, ਕਿਹੜਾ ਕੰਮ ਕੀਤਾ।
ਜੀ, ਜੀ। ਸਰ ਪਹਿਲੇ ਵੀ ਸੀਗੇ ਤਾਂ ਵੀ ਕੋਈ ਨਹੀਂ ਪਤਾ ਚੱਲਿਆ,
ਤਾਂ ਵੀ ਨਹੀਂ ਪਤਾ ਚੱਲਿਆ। ਮਤਲਬ ਲੋਕ ਆਹ ਲੋਕਾਂ ਦੀ ਹੀ ਗਲਤੀ ਹੈ, ਜਦੋਂ ਆਪਾਂ ਨੁਮਾਇੰਦਾ ਹੀ ਐਸਾ ਚੁਣ ਲੈਂਦੇ ਆ ਜਿਨ੍ਹਾਂ ਨੇ ਪਹਿਲਾਂ ਨਹੀਂ ਪਰਫਾਰਮ ਕੀਤਾ ਤੇ ਹੁਣ ਕੀ ਕਰ ਲੈਣਗੇ ਜੀ।
ਜੀ
ਪਹਿਲਾਂ ਰੰਗ ਬਦਲ ਕੇ ਜੇ ਆਪਾਂ ਉਹ ਕਰ ਦਾਂਗੇ, ਪਹਿਲਾਂ ਝਾੜੂ ਚੱਕਿਆ ਹੋਇਆ ਸੀ ਬਾਅਦ ਚ ਉਹਨਾਂ ਨੇ ਹੱਥ ਨਾਲ ਹੱਥ ਮਿਲਾ ਲਿਆ ਕੱਲ ਨੂੰ ਕਿਸੇ ਨਾਲ ਹੋਰ ਹੱਥ ਮਿਲਾ ਲੈਣਗੇ ਉਹ।
ਜੀ, ਜੀ ਜੀ, ਸਰ ਫਿਰ ਲੱਗਦਾ ਕਿ 2027 ਚ ਕਿੱਥੇ ਕਮਲ ਦਾ ਫੁੱਲ ਵੀ ਨਾ ਆ ਜਾਵੇ, ਐਦਾਂ ਦੀ ਕੋਈ ਫੀਲ ਤਾਂ ਨਹੀਂ ਹੈ ਸਰ?
ਦੇਖੋ ਮੇਰੀ ਗੱਲ ਸੁਣੋ, ਜਿਹੜਾ ਬੰਦਾ ਪਾਰਟੀਆਂ ਬਦਲ ਸਕਦਾ ਉਹ ਕੁਝ ਵੀ ਕਰ ਸਕਦਾ ਹੁੰਦਾ ਜੀ।
ਜੀ।
ਲੇਕਿਨ ਗੁਰਤੇਜ ਢਿੱਲੋਂ ਤਾਂ 2006 ਤੋਂ ਪਹਿਲੀ ਪਾਰਟੀ ਬੀਜੇਪੀ ਹੈ, ਅਖੀਰਲੀ ਪਾਰਟੀ ਵੀ ਬੀਜੇਪੀ ਹੀ ਰਹਿਣਾ ਚਾਹੇ ਗੁਰਤੇਜ ਢਿੱਲੋਂ ਨੂੰ ਕੁਝ ਮਿਲੇ ਜਾਂ ਨਾ ਮਿਲੇ।
ਜੀ, ਜੀ। ਢਿੱਲੋਂ ਸਾਹਿਬ ਇੱਕ ਸਵਾਲ, 2022 ਚ ਵੀ ਤੁਹਾਡੀ ਦਿਹਾਤੀ ਪਟਿਆਲਾ ਤੋਂ ਟਿਕਟ ਆਲਮੋਸਟ ਕਨਫਰਮ ਸੀਗੀ, ਲੇਕਿਨ ਉਸ ਦੇ ਬਾਵਜੂਦ ਵੀ ਤੁਸੀਂ ਮਤਲਬ ਕਿ ਚੁਣਾਵ ਨਹੀਂ ਲੜ ਪਾਏ, ਤਾਂ ਕੀ ਰੀਜ਼ਨ ਮੰਨਦੇ ਹੋ ਸਰ?
ਨਹੀਂ, ਉਦੋਂ ਆਲਮੋਸਟ ਫਾਈਨਲ ਨਹੀਂ ਸੀ, ਫਾਈਨਲ ਹੋ ਗਈ ਸੀ। ਪੰਜਾਬ ਪੈਨਲ ਨੇ ਇੱਥੋਂ ਭੇਜਤਾ ਸੀ ਮੇਰੀ ਤੇ ਹਰਜੀਤ ਗਰੇਵਾਲ ਦੀ ਦੋ ਸੀਟਸ ਵੀ ਆ ਅਸੀਂ ਨਹੀਂ ਦੇਣੀਆਂ ਹੈਗੀਆਂ, ਕਿਉਂਕਿ ਪੰਜਾਬ ਲੋਕ ਕਾਂਗਰਸ ਨਾਲ, ਪੀਐਲਸੀ ਨਾਲ ਸਮਝੌਤਾ ਹੋ ਗਿਆ ਸੀ ਸਾਡਾ।
ਜੀ ਜੀ ਜੀ
ਤੇ ਫਿਰ ਉੱਪਰੋਂ ਪਾਰਟੀ ਹਾਈ ਕਮਾਂਡ ਨੇ ਮੈਨੂੰ ਕਿਹਾ ਵੀ ਗਰੇਵਾਲ ਜੀ ਨੂੰ ਵੀ ਇਹ ਰਾਜਪੁਰਾ ਤੇ ਆਹ ਪਟਿਆਲਾ ਦੀ ਦਿਹਾਤੀ ਸੀਟ ਹੈ ਵੀ ਆਪਾਂ ਨੂੰ ਸਮਝੌਤੇ ਛੱਡਣੀ ਪੈਣੀ ਹੈ। ਤਾਂ ਪਾਰਟੀ ਨੇ ਜੋ ਕਿਹਾ, ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਗਰੇਵਾਲ ਸਾਹਿਬ ਤੇ ਮੈਂ, ਜੋ ਪਾਰਟੀ ਨੇ ਕਿਹਾ ਅਸੀਂ ਕਿਹਾ ਠੀਕ ਹੈ ਜੀ, ਜਿਵੇਂ ਤੁਸੀਂ ਕਹੋ, ਜੇ ਤੁਸੀਂ ਜਿਹਨੂੰ ਠੀਕ ਸਮਝਦੇ
ਮਤਲਬ ਪਾਰਟੀ ਦੇ ਕਹੇ ਤੇ ਫੁੱਲ ਚੜਾਏ ਸਰ, ਨਹੀਂ ਤਾਂ ਆਲਮੋਸਟ ਦੇਖਿਆ ਜਾਂਦਾ ਹੈ ਕਿ ਬਗਾਵਤ ਹੋ ਜਾਂਦੀ ਹੈ, ਲੇਕਿਨ ਤੁਸੀਂ ਬਿਲਕੁਲ ਡਟੇ ਰਹੇ ਸਰ।
ਦੇਖੋ ਮੇਰੀ ਗੱਲ ਸੁਣੋ, ਐਮਐਲਏ ਬਣ ਕੇ ਵੀ ਸੇਵਾ ਕਰਨੀ ਸੀ ਹੁਣ ਵੀ ਸੇਵਾ ਕਰ ਰਹੇ ਹਾਂ ਤੇ ਠੀਕ ਹੈ।
ਜੀ, ਜੀ,
ਤੇ ਉਹਦੇ ਚ ਫਰਕ ਸਿਰਫ ਇੰਨਾ ਹੁੰਦਾ ਕਿ ਥੋੜੀ ਜਿਹੀ ਆਫੀਸ਼ੀਅਲ ਤਾਕਤ ਜ਼ਿਆਦਾ ਆ ਜਾਂਦੀ ਹੈ, ਲੇਕਿਨ ਅਨਆਫੀਸ਼ੀਅਲੀ ਵੀ ਤਾਕਤ ਰੱਬ ਨੇ ਬਥੇਰੀ ਦਿੱਤੀ ਹੈ।
ਜੀ ਜੀ,
ਠੀਕ ਹੈ ਨਾ। ਐਮਐਲਏ ਜਿਹੜੇ ਐਮਐਲਏ ਸ਼ਾਇਦ ਨਾ ਕੰਮ ਕਰ ਸਕਣ, ਮੈਂ ਉਹ ਵੀ ਲੋਕਾਂ ਨੂੰ ਕਰਕੇ ਦੇ ਰਿਹਾ ਤੇ ਕੰਮ ਦੀ ਸਪੀਡ ਮੈਂ ਹੋਰ ਵਧਾਈ ਹੋਈ ਹੈ ਆਪਣੀ, ਸਮਝਾ ਨਹੀਂ ਮੈਨੂੰ ਆਏ ਨਹੀਂ ਹੈ ਕਿ ਐਮਐਲਏ ਬਣ ਕੇ ਮੈਂ ਕੰਮ ਕਰ ਸਕਦਾ ਨਾ, ਐਮਐਲਏ ਹੋ ਕੇ ਵੀ ਦੁੱਗਣੀ ਤਾਕਤ ਨਾਲ ਕੰਮ ਕਰਾਂਗੇ ਅੱਜ ਵੀ ਕਰ ਰਹੇ ਹਾਂ, ਗਾਂਹ ਵੀ ਕਰਾਂਗੇ
ਜੀ। ਜੀ ਜੀ ਜੀ। ਜੀ। ਸਰ, ਇੱਕ ਲਾਸਟ ਵਿੱਚ ਇੱਕ ਸਵਾਲ ਹੈ ਕਿ ਪੰਜਾਬ ਦੇ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਹਾਲਾਂਕਿ ਪਟਿਆਲੇ ਵਾਲਾ ਇੱਕ ਜੋ ਘਟਨਾ ਹੋਈ ਸੀ ਉਹਦੇ 'ਚ ਤੁਸੀਂ ਬਿਲਕੁਲ ਫਰੰਟ ਤੇ ਹੋ ਕੇ ਜੋ ਹੈ ਉਸ ਦਾ ਸਾਹਮਣਾ ਕੀਤਾ ਸੀ ਸਰ।
ਦੇਖੋ, ਲਾਅ ਐਂਡ ਆਰਡਰ ਤਾਂ ਜੀ ਪੰਜਾਬ ਦਾ ਕਿਸੇ ਤੋਂ ਹੁਣ ਲੁਕਿਆ ਛੁਪਿਆ ਨਹੀਂ ਰਿਹਾ ਜੋ ਇੱਥੇ ਹਾਲਾਤ ਨੇ, ਇੱਥੇ ਜੋ ਨਾਲ ਵਾਪਰੀ ਉਹ ਸਭ ਨੂੰ ਪਤਾ ਹੈ ਠੀਕ ਹੈ ਨਾ।
ਜੀ। ਜੀ ਜੀ,
ਇਨਸਾਫ ਲੈਣ ਲਈ ਸਾਨੂੰ ਕੋਰਟਾਂ ਤੱਕ ਜਾਣਾ ਪੈ ਗਿਆ ਜਿਹੜੇ ਆਹ ਦੋਸ਼ੀ ਸੀਗੇ, ਆਹ ਸੁਪਰੀਮ ਕੋਰਟ ਦਾ ਅੱਗੇ ਵੀ ਸੀਬੀਆਈ ਇਨਕੁਆਇਰੀ ਨਾ ਕਰੇ, ਭਾਈ ਕਿਉਂ ਨਾ ਕਰੇ ਜੇ ਤੁਸੀਂ ਸੱਚੇ ਹੋ ਤੁਸੀਂ ਬਾਹਰ ਆ ਜਾਓਗੇ, ਜੇ ਅਸੀਂ ਸੱਚੇ ਹੋਵਾਂਗੇ ਅਸੀਂ ਜਿਹੜਾ ਦੋਸ਼ੀ ਹੋਊਗਾ ਉਹਨੂੰ ਸਜ਼ਾ ਮਿਲ ਜੂਗੀ ਤੇ ਤੁਹਾਨੂੰ ਇੰਨਾ ਔਖੇ ਹੋਣ ਦੀ ਤਾਂ ਲੋੜ ਨਹੀਂ ਪੰਜਾਬ ਸਰਕਾਰ ਨੂੰ ਜਾਂ ਇਹਨਾਂ ਦੇ ਉਹਨਾਂ ਨੂੰ।
ਜੀ ਜੀ। ਜੀ। ਜੀ, ਜੀ। ਜੀ
ਅਸਲੀ ਪ੍ਰੋਬਲਮ ਕੀ ਹੈ? ਅਸਲੀ ਪ੍ਰੋਬਲਮ ਕੀ ਹੈ ਕਿ ਜਿਹੜਾ ਆਹ ਝੂਠਾ ਇਨਕਾਊਂਟਰ
ਜੀ
ਮੰਡੌਰ ਹੋਇਆ ਸੀ, ਉਹਦੀ ਹੁਣ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ 17 ਸਤੰਬਰ ਡੇਟ ਲੱਗੀ ਹੋਈ ਹੈ ਹਾਈ ਕੋਰਟ
ਜੀ। ਜੀ।
ਮੈਂ ਬਕਾਇਦਾ ਉੱਥੇ ਜਾਊਂਗਾ ਵੀ, ਜੇ ਇਹਨਾਂ ਨੇ ਕੇਸ ਵਾਪਸ ਲਿਆ ਉੱਥੇ ਇਹਨਾਂ ਦੇ ਵਕੀਲ ਨੇ
ਜੀ,
ਅਸੀਂ ਕੋਈ ਬਣਦੀ ਫਿਰ ਅਗਲੀ ਜੋ ਲੀਗਲ ਕਾਰਵਾਈ ਹੈਗੀ ਉਹ ਵੀ ਕਰੂੰਗਾ ਮੈਂ ਆਪਣੇ ਵੱਲੋਂ ਕਿਉਂਕਿ ਮੈਂ ਚਾਹੁੰਦਾ ਕਿ ਜਿਹੜੀ ਇਹਦੀ ਫੇਕ ਇਨਕਾਊਂਟਰ ਉਹਦੀ ਵੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ ਜਿਹੜਾ ਜਿਹੜਾ ਇਹੋ ਜਿਹਾ ਕੋਈ ਕ੍ਰਾਈਮ ਕਰੂਗਾ ਉਹੀ ਜੀ ਉਹਨੂੰ ਸਜ਼ਾ ਮਿਲੇ, ਉਹ ਵੀ ਕੋਰਟ ਦੇ ਥਰੂ ਪੰਜਾਬ ਪੁਲਿਸ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਸਜ਼ਾ ਵੀ ਆਪ ਦੇਵੇ ਇਹ ਤਾਂ ਜੁਡੀਸ਼ਰੀ ਬੰਦ ਕਰ ਦੋ, ਹਾਈ ਕੋਰਟਾਂ ਤੇ ਸੁਪਰੀਮ ਕੋਰਟਸ ਬੰਦ ਕਰ ਦਿੰਨੇ ਆਪਾਂ ਜੇ ਫੈਸਲਾ ਹੀ ਪੰਜਾਬ ਪੁਲਿਸ ਨੇ ਕਰਨੇ ਨੇ ਜਾਂ ਕਿਸੇ ਹੋਰ ਸਟੇਟ ਦੀ ਪੁਲਿਸ ਨੇ ਕਰਨੇ ਆ ਫਿਰ ਕੋਰਟਸ ਆਪਾਂ ਕਾਹਦੇ ਲਈ ਚਲਾਉਂਦੇ ਆ ਜੀ?
ਜੀ ਜੀ ਜੀ, ਜੀ ਜੀ। ਜੀ, ਜੀ। ਜੀ ਜੀ। ਜੀ। ਜੀ, ਜੀ ਜੀ।
ਕਾਹਦੇ ਲਈ ਆਹ ਫਿਰ ਆਪਾਂ ਟਾਈਮ ਖਰਾਬ ਕਰਦੇ ਹਾਂ ਲੋਕਾਂ ਦਾ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਤੁਹਾਨੂੰ ਕਿ ਹੁਣ ਹੜ੍ਹਾਂ ਚੋਂ ਆਪਣਾ ਪੰਜਾਬ ਸੂਬਾ ਨਿਕਲ ਰਿਹਾ, ਬਹੁਤ ਔਖੇ ਹਾਲਾਤ ਨੇ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਪਤਾ ਹੀ ਹੈ ਨਾ, ਬੜਾ ਦੁੱਖ ਹੁੰਦਾ ਹੈ। ਮੈਂ ਤਾਂ ਆਪਣੇ ਪੋਲੀਟੀਕਲ ਪ੍ਰੋਗਰਾਮ ਸਾਰੇ ਰੱਦ ਕੀਤੇ ਹੋਏ ਨੇ ਜੀ। ਈਵਨ ਮੈਂ ਆਪਣਾ ਫੈਮਿਲੀ ਫੰਕਸ਼ਨ ਵੀ ਜਿਹੜਾ ਬਰਥਡੇ ਸੀ, ਉਹ ਵੀ ਨਹੀਂ ਸੈਲੀਬ੍ਰੇਟ ਕੀਤਾ ਇਹਦੇ 'ਚ ਹੁਣ ਮੋਦੀ ਸਾਹਿਬ ਦੇਖੋ, ਜਿਹੜੇ ਆਪੋਜੀਸ਼ਨ ਵਾਲੇ ਨੇ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ ਜਿਹੜੇ ਡਰੇਨਾਂ ਦੀ ਸਫਾਈ ਹੋਣੀ ਚਾਹੀਦੀ ਸੀ 3 ਮਹੀਨੇ ਪਹਿਲਾਂ, ਉਹ ਹਲੇ ਤੱਕ ਵੀ ਨਹੀਂ ਹੋਈ ਹੈਗੀ ਇਹਨਾਂ ਤੋਂ
ਜੀ। ਜੀ, ਜੀ। ਜੀ।
ਮੈਂ ਤੁਹਾਨੂੰ ਦੱਸਦੇ ਹੋਏ ਵੀ ਤਕਲੀਫ
ਸਰ ਉਲਟਾ ਉਲਟਾ ਜੀ,
ਮੈਂ ਮੈਂ ਤੁਹਾਨੂੰ ਕੰਪਲੀਟ ਕਰਨਾ ਇਹਦੇ 'ਚ ਕੀ ਹੈ ਕਿ ਉਲਟਾ ਇਹਨਾਂ ਨੇ ਜਿਹੜਾ ਪੈਸੇ ਨਾਲ ਸਫਾਈਆਂ ਕਰਾਉਣੀਆਂ ਸੀ ਪਹਿਲਾਂ, ਉਹ ਪੈਸਾ ਨਹੀਂ ਯੂਟਿਲਾਈਜ਼ ਕੀਤਾ, ਪਤਾ ਨਹੀਂ ਕਿੱਥੇ ਕੀਤਾ।
ਜੀ ਜੀ।
ਚਲੋ ਜੇ ਮੋਦੀ ਸਾਹਿਬ 1600 ਕਰੋੜ ਰੁਪਏ ਦੀ ਰਿਲੀਫ ਦੇ ਕੇ ਗਏ ਨੇ ਉਹ ਹੈਗਾ ਇੱਕ ਤਰ੍ਹਾਂ ਦਾ ਰਿਲੀਫ ਟੈਂਪਰੇਰੀ।
ਜੀ, ਜੀ ਜੀ, ਠੀਕ ਹੈ ਜੀ।
ਵੀ ਇਮੀਡੀਏਟ ਤੁਸੀਂ ਖਰਚਾ ਕਰੋ ਜਿੱਥੇ ਜਿੱਥੇ ਲੋੜ ਹੈ ਤੇ ਜਦੋਂ ਪਾਣੀ ਸੈਟਲ ਡਾਊਨ ਹੋ ਜਾਊਗਾ ਫਿਰ ਇਹਦੇ ਲਈ ਤੁਸੀਂ ਅੱਡ ਰਿਪੋਰਟ ਤਿਆਰ ਕਰੋ ਕਿ ਕਿੰਨੇ ਲੋਕਾਂ ਦੇ ਘਰ ਟੁੱਟੇ ਨੇ ਕਿੰਨੇ ਲੋਕਾਂ ਦੇ ਜਿਹੜੇ ਉਹ ਹੈਗੇ ਸੀ
ਜੀ, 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 ਪਸ਼ੂ ਸੀਗੇ ਜੀ ਜੀ,
ਜਾਂ ਹੋਰ ਜੋ ਜੋ ਨੁਕਸਾਨ ਹੋਇਆ ਹੈਗਾ ਕਿੰਨਾ, ਜਿਵੇਂ ਮੰਨ ਲਓ ਕਿਸੇ ਦਾ 2 ਏਕੜ ਦਾ, ਕਿਸੇ ਦਾ 10 ਏਕੜ ਦਾ, ਕਿਸੇ ਦਾ 20 ਏਕੜ ਦਾ, ਉਹਦੀਆਂ ਗਿਰਦੌਰੀਆਂ ਕਰਕੇ ਉਹਦੀ ਰਿਪੋਰਟ ਤਿਆਰ ਕਰਕੇ ਭੇਜੋ, ਸੈਂਟਰ ਉਹਦੀ ਮਦਦ ਵੀ ਕਰੂਗਾ ਜਿਹਨੇ ਕਿਸੇ ਦਾ ਮਕਾਨ ਗਿਰੇ ਨੇ ਉਹਨਾਂ ਦੇ ਪੈਸੇ ਵੀ ਦੇਣਗੇ ਜੇ ਕੋਈ ਬੱਚੇ ਯਤੀਮ ਹੋਏ ਨੇ ਉਹ PM care fund ਚੋਂ ਪੜ੍ਹਾਏ ਜਾਣਗੇ, ਜੇ ਸਕੂਲ ਖਰਾਬ ਹੈ ਉਹ ਵੀ ਠੀਕ ਕੀਤੇ ਜਾਣਗੇ ਤਾਂ ਇਹਨਾਂ ਨੇ ਪਹਿਲਾਂ ਤੁਸੀਂ ਇਹਨਾਂ ਨੂੰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈਗੇ ਇਹਨਾਂ ਨੂੰ ਕੋਈ ਪੁੱਛੇ, ਤੁਸੀਂ ਪਹਿਲਾਂ 1600 ਕਰੋੜ ਤਾਂ ਯੂਟਿਲਾਈਜ਼ ਕਰੋ, ਲੋਕਾਂ ਨੂੰ ਰਿਲੀਫ ਤਾਂ ਦਿਓ ਤੁਸੀਂ ਕਹਿੰਦੇ ਹੋ ਸਾਨੂੰ 20,000 ਕਰੋੜ ਦੇ ਦਿਓ, 50,000 ਕਰੋੜ ਦੇ ਦਿਓ, ਤੁਸੀਂ ਪਹਿਲਾਂ ਜਿਹੜਾ ਆਇਆ ਪੈਸਾ ਉਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦਿਓ ਵੀ ਤੁਸੀਂ ਆਹ ਪੈਸਾ ਭੇਜਿਆ ਸੀ, ਅਸੀਂ ਯੂਜ਼ਰ ਸਰਟੀਫਿਕੇਟ ਹੁੰਦਾ ਕਹਿੰਦੇ ਆ ਉਹਨੂੰ ਟੈਕਨੀਕਲੀ ਵੀ ਆਹ ਪੈਸਾ ਆਇਆ ਸੀ ਕਿੱਥੇ ਖਰਚ ਕੀਤਾ, ਤੁਸੀਂ ਉਹ ਦਿਓ ਤੇ ਹੋਰ ਪੈਸਾ ਆਪਣੀ ਰਿਪੋਰਟ ਸਬਮਿਟ ਕਰੋ ਵੀ ਆਹ ਜਿਹੜੇ ਜ਼ਿਲ੍ਹਿਆਂ 'ਚ ਇੱਥੇ 'ਚ ਆਹ ਨੁਕਸਾਨ ਹੋਇਆ ਤੇ ਮੋਦੀ ਸਾਹਿਬ ਨੇ ਕਿਹਾ ਤਾਂ ਮੈਂ ਤੁਹਾਨੂੰ ਨਾ ਹੀ ਨਹੀਂ ਕੀਤੀ ਹੈਗੀ ਵੀ ਤੁਸੀਂ ਆਏ ਨਹੀਂ ਨਾ ਹੁੰਦਾ ਕਿ ਤੁਸੀਂ ਬਿਨਾਂ ਸੋਚੇ ਸਮਝੇ ਤੁਸੀਂ ਕਹਿ ਦੋ ਜੀ ਇੰਨੇ ਪੈਸੇ ਦਿਓ, ਕੱਲ ਨੂੰ ਹੋ ਸਕਦਾ ਆਪਾਂ ਨੂੰ ਵੱਧ ਲੋੜ ਹੋਵੇ ਪੰਜਾਬ ਨੂੰ ਤੇ ਮੋਦੀ ਸਾਹਿਬ ਦਾ ਕਹਿਣਾ ਹੈ,
ਜੀ ਜੀ। ਜੀ ਜੀ। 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 ਜੀ ਜੀ, ਜੀ। ਜੀ, ਜੀ ਜੀ। ਮਤਲਬ ਕਹਿਣ ਦਾ ਮਤਲਬ ਅਸੈਸਮੈਂਟ ਕੀਤੀ ਜਾਵੇ, ਉਸ ਦੇ ਬਾਅਦ ਜੋ ਹੈ ਫਾਈਨਲ ਖੇਡਿਆ ਜਾਏਗਾ।
ਪਹਿਲਾਂ ਤੁਸੀਂ ਆਪਣਾ ਫਰਸਟ ਰਿਲੀਫ ਹੈਗਾ, ਤੁਸੀਂ ਲੋਕਾਂ ਨੂੰ ਕੰਫਰਟੇਬਲ ਕਰੋ ਪਾਣੀ ਸੈਟਲ ਡਾਊਨ ਉਹਨਾਂ ਰਿਪੋਰਟਸ ਤਿਆਰ ਕਰੋ ਜੈਨੂਇਨ ਰਿਪੋਰਟਸ ਤਿਆਰ ਕਰੋ ਤੇ ਸਹੀ ਬੰਦੇ ਨੂੰ ਜਿਹਦਾ ਜਿੰਨਾ ਨੁਕਸਾਨ ਹੈ ਉਹਨੂੰ 100% ਰਿਲੀਫ ਮਿਲੇ ਆਈ ਨਹੀਂ ਹੈ ਕਿ ਅਗਲੇ ਨੂੰ ਰਿਲੀਫ ਚਾਹੀਦਾ ਹੈਗਾ 5 ਲੱਖ ਰੁਪਏ ਦਾ ਨੁਕਸਾਨ ਹੋਇਆ ਉਹਨੂੰ ਤੁਸੀਂ 2 ਲੱਖ ਰੁਪਏ ਦੇ ਕੇ ਸਾਰ ਦੋ।
ਜੀ ਜੀ, ਜੀ ਜੀ, ਜੀ, ਜੀ। ਜੀ, ਜੀ ਜੀ,
100% ਉਹਨੂੰ ਰਿਲੀਫ ਮਿਲੇ, ਉਹਨੂੰ ਪਤਾ ਲੱਗੇ ਵੀ ਕਿਸੇ ਨੇ ਸਰਕਾਰ ਨੇ ਮਦਦ ਕੀਤੀ ਹੈ ਜੇ ਸੈਂਟਰ ਇਮਾਨਦਾਰੀ ਨਾਲ ਪੈਸਾ ਦਿੰਦਾ ਹੈ ਤੇ ਇਹਨਾਂ ਦਾ ਵੀ ਫਰਜ਼ ਬਣ ਜਾਂਦਾ ਹੈ ਸਰਕਾਰਾਂ ਦਾ, ਥੱਲੜੀਆਂ ਦਾ, ਕਿ ਉਹ ਪੈਸਾ ਇਮਾਨਦਾਰੀ ਨਾਲ ਥੱਲੇ ਤੱਕ ਲੋਕਾਂ ਤੱਕ ਆਵੇ ਜਿਸ ਮੰਤਵ ਲਈ ਪੈਸਾ ਆਇਆ ਹੈਗਾ।
ਜੀ। ਬਿਲਕੁਲ ਬਿਲਕੁਲ ਸਰ।
ਮੰਤਵ ਨਹੀਂ ਚੇਂਜ ਹੋਣੇ ਚਾਹੀਦੇ ਹੁੰਦੇ।
ਜੀ, ਤੇ ਸਰ ਲਾਸਟ ਵਿੱਚ ਸਮੇਂ ਸਾਨੂੰ ਥੋੜਾ ਇਜਾਜ਼ਤ ਨਹੀਂ ਦੇ ਰਿਹਾ ਆਪਣੀ ਇਸ ਚਰਚਾ ਨੂੰ ਕੰਟੀਨਿਊ ਰੱਖਣ ਦਾ, ਹਾਲਾਂਕਿ ਮੁੱਦੇ ਤਾਂ ਬਹੁਤ ਨੇ। ਲਾਸਟ ਵਿੱਚ ਤੁਹਾਡੇ ਕੋਲ ਇੱਕ ਜੋ ਹੈ ਜਨਤਾ ਦਾ ਹੀ ਸਵਾਲ ਹੈ ਕਿ ਗੁਰਤੇਜ ਸਿੰਘ ਢਿੱਲੋਂ 2027 ਦੀ ਚੋਣ ਲੜਨਗੇ?
200% ਲੜਾਂਗੇ ਜੀ।
ਜੀ।
ਤੇ ਪਾਰਟੀ ਨੇ ਪੂਰੀ ਆਸ਼ੀਰਵਾਦ ਦਿੱਤਾ ਹੋਇਆ ਕਿਸੇ ਤਰ੍ਹਾਂ ਦੀ ਕੋਈ ਨਾ ਨਹੀਂ, ਪਾਰਟੀ ਨੇ ਪੂਰੀ ਹਰੀ ਝੰਡੀ ਦਿੱਤੀ ਹੋਈ ਹੈ।
ਜੀ, ਜੀ।
ਆਹ ਹਰੀ ਝੰਡੀ ਮੈਨੂੰ 2022 ਚ ਹੀ ਦਿੱਤੀ ਸੀ ਉਹਨਾਂ ਨੇ ਵੀ ਅਗਲੀ ਟਿਕਟ ਢਿੱਲੋਂ ਜੀ ਆਪਕੀ ਹੋਗੀ।
ਜੀ ਜੀ ਜੀ।
ਠੀਕ ਹੈ ਨਾ? ਤੇ ਉਹਨਾਂ ਨੇ ਮੈਨੂੰ ਉਦੋਂ ਵਾਅਦਾ ਕੀਤਾ ਸੀ ਵੀ ਇਸ ਵਾਰੀ ਸਾਡੀ ਮਜਬੂਰੀ ਹੈ, ਅਗਲੀ ਵਾਰੀ ਟਿਕਟ ਤੁਹਾਡੀ ਹੈ।
ਜੀ।
ਮੈਂ ਤਾਂ ਜਿਨ੍ਹਾਂ ਨੇ ਮੈਨੂੰ ਕਿਹਾ ਸੀ, ਮੈਂ ਤਾਂ ਉਹਨਾਂ ਦੀ ਵਿਸ਼ਵਾਸ ਤੇ ਬੈਠਾ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਅਗਲੀ ਟਿਕਟ ਤੁਹਾਡੀ, ਆਪਣੀ ਤਿਆਰੀ ਕਰੋ ਜਾ ਕੇ।
ਜੀ ਜੀ ਜੀ।
ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਲੈ ਕੇ ਆਉਣਾ ਹੈਗਾ।
ਜੀ।
ਇੱਥੇ ਲੋਕਾਂ ਨੂੰ ਪਤਾ ਲੱਗੂਗਾ, ਦੇਖੋ ਇੱਥੇ ਪਹਿਲਾਂ ਬ੍ਰਹਮਿੰਦਰ ਰਹਿ ਲਏ।
ਜੀ ਜੀ।
ਠੀਕ ਹੈ, ਉਹ ਵੀ ਮੈਡੀਕਲ ਐਜੂਕੇਸ਼ਨ ਹੈਲਥ, ਹੁਣ ਡਾਕਟਰ ਬਲਬੀਰ ਆ ਵੀ ਮੈਡੀਕਲ ਇਹਨਾਂ ਕੋਲ ਹੈਗਾ, ਲੇਕਿਨ ਇਹਨਾਂ ਨੇ ਬਾਕੀ ਡਿਪਾਰਟਮੈਂਟ ਦਾ ਕੰਮਾਂ 'ਚ ਕੀ ਕਰਨਾ ਸੀ, ਆਪਦੇ ਮਹਿਕਮੇ ਦੇ ਹੀ ਡਿਪਾਰਟਮੈਂਟ ਨੂੰ ਇੰਪਲੀਮੈਂਟ ਨਹੀਂ ਕਰ ਸਕੇ।
ਜੀ ਜੀ।
ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਕਿੱਡਾ ਹਸਪੀਟਲ ਹੈ ਜੀ। ਇੱਕ ਪੰਜਾਬ ਦੇ ਮੰਤਰੀ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਇੱਕ ਪੰਜਾਬ ਦਾ ਮੰਤਰੀ ਹੋਵੇ ਤੇ ਉਹਦੇ ਤੋਂ ਡਾਕਟਰ ਨਾ ਇੱਕ ਹਸਪੀਟਲ 'ਚ ਭਰਤੀ ਕੀਤੇ ਜਾਣ, ਡੁੱਬ ਕੇ ਮਰ ਜਾਣਾ ਚਾਹੀਦਾ।
ਜੀ ਹੂੰ ਹੂੰ
ਇਸ ਤੋਂ ਚੰਗਾ ਤਾਂ ਤੁਸੀਂ ਆ ਜਿਹੜੇ ਪ੍ਰਾਈਵੇਟ ਹਸਪੀਟਲ ਚੱਲ ਰਹੇ ਨੇ ਪਟਿਆਲੇ 'ਚ ਮੈਂ ਕਹਿੰਦਾ ਉਹਨਾਂ ਨੂੰ ਕੰਟਰੈਕਟ ਦੇ ਦਿਓ ਵੀ ਭਾਈ ਤੁਸੀਂ ਇਹਨੂੰ ਚਲਾਓ ਜਿੰਨਾ ਹੈਗਾ, ਉਹ ਇਹਨੂੰ ਵਧੀਆ ਚਲਾ ਕੇ ਦਿਖਾ ਦੇਣਗੇ ਤੁਹਾਨੂੰ।
ਜੀ, ਜੀ ਜੀ ਜੀ।
ਨੀਅਤ ਹੀ ਨਹੀਂ ਇਹਨਾਂ ਲੋਕਾਂ ਦੀ ਹੈਗੀ ਕਿ ਕੋਈ ਚੀਜ਼ ਹੋਵੇ, ਲੋਕਾਂ ਨੇ ਸਿਰਫ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ। ਹੁਣ ਮੁਹੱਲਾ ਕਲੀਨਿਕ 'ਚ ਮੈਂ ਕਹਿਣਾ ਨਹੀਂ ਚਾਹੁੰਦਾ ਹੁਣ ਮਾਨ ਸਾਹਿਬ ਦਾ ਜਿਹੜਾ ਚਲੋ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਠੀਕ ਹੋਣ ਜਲਦੀ, ਠੀਕ ਹੈ ਨਾ ਤੇ ਜੇ ਸਰਕਾਰੀ ਹਸਪੀਟਲਸ 'ਚ ਇਹਨਾਂ ਦਾ ਇੰਤਜ਼ਾਮ ਸਹੀ ਉਹਨਾਂ ਨੂੰ
ਜੀ, ਜੀ ਜੀ। ਜੀ,
ਇਹਦਾ ਸਵਾਲ ਡਾਕਟਰ ਬਲਬੀਰ ਤੋਂ ਪੁੱਛਣਾ ਚਾਹੀਦਾ ਹੈ ਕਿ ਤੁਹਾਡਾ ਮੁੱਖ ਮੰਤਰੀ ਅੱਜ ਪ੍ਰਾਈਵੇਟ ਹਸਪੀਟਲ 'ਚ ਕਿਉਂ ਇਲਾਜ ਕਰਾ ਰਿਹਾ, ਸਰਕਾਰੀ 'ਚ ਕਿਉਂ ਨਹੀਂ ਕਰਾ ਰਿਹਾ?
ਜੀ
ਜੇ ਤੁਹਾਡੇ ਹਸਪੀਟਲ ਇੰਨੇ ਚੰਗੇ ਨੇ ਤਾਂ ਉੱਥੇ ਕਰਾਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਤੇ ਸਰਕਾਰਾਂ ਹੁਣ ਸਾਡੀਆਂ ਹੈਗੀਆਂ, ਸੈਂਟਰ 'ਚ ਹੈਗੀ ਹੈ, ਕੋਈ ਵੱਡੇ ਤੋਂ ਵੱਡਾ ਮਿਨਿਸਟਰ ਬਿਮਾਰ ਹੁੰਦਾ ਹੈ ਤਾਂ ਉਹ ਏਮਸ 'ਚ ਭਰਤੀ ਹੁੰਦੇ ਨੇ ਜਾ ਕੇ ਉੱਥੋਂ ਇਲਾਜ ਹੁੰਦਾ ਜੇ ਪੰਜਾਬ ਦਾ, ਹਿਮਾਚਲ ਦਾ ਕੋਈ ਮਿਨਿਸਟਰ ਬਿਮਾਰ ਹੁੰਦਾ, ਉਹ ਚੰਡੀਗੜ੍ਹ ਪੀਜੀਆਈ ਤੋਂ ਆਪਣਾ ਟ੍ਰੀਟਮੈਂਟ ਕਰਾਉਂਦੇ ਨੇ।
ਜੀ। ਜੀ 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 ਜੀ, ਜੀ। ਬਿਲਕੁਲ ਜੀ, ਬਿਲਕੁਲ।
ਸੋ ਇਹਨਾਂ ਦੇ ਇਨਫਰਾਸਟ੍ਰਕਚਰ ਗੱਲਾਂ 'ਚ ਹੀ ਨੇ, ਇਸ਼ਤਿਹਾਰਾਂ 'ਚ ਹੀ ਸਰਕਾਰ ਚੱਲ ਰਹੀ ਹੈ ਤੇ ਸਵਾ ਸਾਲ ਆਪਾਂ ਨੂੰ ਇਸ਼ਤਿਹਾਰਾਂ 'ਚ ਹੀ ਦੇਖਣਾ ਪੈਣਾ ਇਹਨਾਂ ਨੂੰ।
ਜੀ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ Aone Punjabi TV ਨਾਲ ਇਸ ਵਿਸ਼ੇਸ਼ ਚਰਚਾ ਦੌਰਾਨ ਆਪਣੀ ਗੱਲਬਾਤ ਸਾਂਝੀ ਕਰਨ ਦਾ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਗਰ ਕੋਈ ਐਦਾਂ ਦੀ ਵਿਸ਼ੇਸ਼ ਚਰਚਾ ਹੋਈ ਤਾਂ ਤੁਸੀਂ ਸਾਡਾ ਸਹਿਯੋਗ ਜ਼ਰੂਰ ਕਰੋਗੇ।
ਜ਼ਰੂਰ ਕਰਾਂਗੇ ਜੀ, ਧੰਨਵਾਦ ਸੰਧੂ ਨਹੀਂ ਜੀ, ਢਿੱਲੋਂ।
ਸੰਧੂ ਜੀ, ਬਹੁਤ ਬਹੁਤ ਧੰਨਵਾਦ। ਓ ਸੌਰੀ, ਢਿੱਲੋਂ ਸਾਹਿਬ, ਧੰਨਵਾਦ ਤੁਹਾਡਾ ਵਿਸ਼ੇਸ਼ ਅੱਜ ਦੀ ਇਸ ਵਿਸ਼ੇਸ਼ ਚਰਚਾ ਵਿੱਚ ਭਾਗ ਲੈਣ ਵਾਸਤੇ। ਸ਼ਮਾ ਚਾਹੁੰਦੇ ਹਾਂ ਜੀ ਢਿੱਲੋਂ ਸਾਹਿਬ, ਸੌਰੀ ਸੰਧੂ ਸਾਹਿਬ। ਤੇ ਜਿਸ ਤਰ੍ਹਾਂ ਵੀ ਹੈ ਅਸੀਂ ਅੱਗੇ ਗੱਲਬਾਤ ਬਿਲਕੁਲ ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ ਸਰ।
ਓਕੇ।
ਇਹ ਸੀਗੇ ਸਾਡੇ ਨਾਲ ਗੁਰਤੇਜ ਸਿੰਘ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪਟਿਆਲਾ ਜ਼ਿਲ੍ਹਾ ਦੇ ਇਨਫਰਾਸਟ੍ਰਕਚਰ ਨੂੰ ਲੈ ਕੇ ਕਾਫੀ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਕਿ ਇਹ ਮੇਰਾ ਸ਼ੌਂਕ ਹੈ, ਸੇਵਾ ਕਰਨਾ ਮੇਰਾ ਸ਼ੌਂਕ ਹੈ ਤੇ ਮੈਂ ਪਾਰਟੀ ਵਿੱਚ ਹਾਂ, ਚਾਹੇ ਪਾਵਰ ਵਿੱਚ ਰਹਾਂ ਜਾਂ ਨਾ ਰਹਾਂ, ਲੇਕਿਨ ਮੈਂ ਇਹ ਸੇਵਾ ਲਗਾਤਾਰ ਕਰਦਾ ਰਵਾਂਗਾ। ਇਹੋ ਜਿਹੇ ਹਰੇਕ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ Aone punjabi TV ਤੋਂ। ਤੇ ਹੁਣ ਮੈਨੂੰ ਜਤਿੰਦਰ ਲੱਕੀ ਨੂੰ ਦਿਓ ਇਜਾਜ਼ਤ। ਤੁਸੀਂ।